Welcome to Punjab Degree Classes. ਇਹ ਇੱਕ ਪੰਜਾਬ ਦਾ ਇੱਕੋ ਇਕੱਲਾ ਐਸਾ ਚੈਨਲ ਹੈ ਜਿਹੜਾ ਤੁਹਾਨੂੰ ਵੀਡੀਓ ਤੋਂ ਲੈ ਕੇ ਨੋਟਸ ਸਭ ਕੁਝ ਪ੍ਰੋਵਾਈਡ ਕਰਾਏਗਾ। ਇਸ ਵੀਡੀਓ ਦੇ ਨੋਟਸ ਡਾਊਨਲੋਡ ਕਰਨ ਵਾਸਤੇ ਜਾਂ ਫਿਰ ਲੈਣ ਵਾਸਤੇ ਤੁਸੀਂ ਸਾਡਾ ਅਪੈਕਸ ਅਕੈਡਮੀ ਦਾ ਐਪ ਡਾਊਨਲੋਡ ਕਰੋ ਤੇ ਸਟੋਰ ਸੈਕਸ਼ਨ ਨੂੰ ਵਿਜ਼ਿਟ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਕਲਾਸ ਦੇ ਵਿੱਚ। ਸੋ ਅੱਜ ਦੀ ਆਪਣੀ ਕਲਾਸ ਜਿਹੜੀ Punjabi elective ਦੀ ਕਲਾਸ ਹੈ, second year fourth semester Punjab University Chandigarh ਤੋਂ ਜਿਹੜੇ ਬੱਚੇ ਤਿਆਰੀ ਕਰਦੇ ਹੋ, ਤਾਂ ਤੁਹਾਡਾ ਥਰਡ ਪਾਰਟ ਹੈ ਰਾਜੇ Punjabi sahit da itihas, ਠੀਕ ਹੈ। ਸੂਫੀ ਕਾਵ ਤੇ ਕਿੱਸਾ ਕਾਵ ਦੋ ਪਾਰਟ ਨੇ। ਪਹਿਲਾਂ ਵੀ ਆਪਾਂ ਇਹੀ ਭਾਗ ਪੜ੍ਹੇ ਸੀਗੇ ਸੂਫੀ, ਤੇ ਹੁਣ ਇਹਦਾ ਜਿਹੜਾ ਤੀਜਾ ਪੋਰਸ਼ਨ ਆ ਨਾ, ਇਹਦੇ ਵਿੱਚੋਂ ਤੁਹਾਨੂੰ ਇੱਕ ਤਾਂ ਇਤਿਹਾਸਕ ਲੌਂਗ ਦੇ ਵਿੱਚ ਵੀ ਆ ਸਕਦਾ ਸਵਾਲ, ਇਤਿਹਾਸਕ ਦ੍ਰਿਸ਼ਟੀ ਤੋਂ ਇਹਨਾਂ ਦਾ ਮੁਲਾਂਕਣ ਕਰਨਾ, ਸਾਹਿਤਿਕ ਆਲੋਚਨਾ ਕਰਨੀ ਹੈ, ਤੇ ਇਹਨਾਂ ਦੇ ਵਿੱਚ ਤੁਹਾਨੂੰ ਸ਼ਾਰਟ ਨੋਟ ਤਾਂ ਪਰ ਆਉਣਗੇ ਹੀ ਆਉਣਗੇ, ਲੌਂਗ ਹੋ ਸਕਦਾ ਆਵੇ ਜਾਂ ਨਾ ਆਵੇ, ਪਰ ਸ਼ਾਰਟ ਤਾਂ ਜਿਹੜੇ ਦੋ ਦੋ ਨੰਬਰ ਦੇ ਨੇ, ਚਾਰ ਚਾਰ ਨੰਬਰ ਦੇ ਨੇ, ਉਹ ਤੁਹਾਨੂੰ ਜ਼ਰੂਰ ਆਉਣਗੇ। ਤਾਂ ਹੁਣ ਇਹ ਕੁਛ ਤਾਂ ਆਪਾਂ ਨੇ ਪੜ੍ਹੇ ਹੋਏ ਨੇ, ਕੁਛ ਜਿਹੜੇ ਨਹੀਂ ਵੀ ਪੜ੍ਹੇ ਹੋਏ ਆਪਾਂ ਹੁਣ ਪੜ੍ਹਦੇ ਹਾਂ, ਠੀਕ ਹੈ। ਜਿਵੇਂ ਹੁਣ ਅੱਜ ਆਪਣਾ ਪਹਿਲਾ ਸਵਾਲ ਹੈ ਆਦਿਕਾਲ। ਆਦਿਕਾਲ ਕੀ ਹੁੰਦਾ? ਆਦਿਕਾਲ ਉਹਨੂੰ ਕਹਿੰਦੇ ਆ ਪੰਦਰਾਂ ਸੌ ਤੋਂ ਪਹਿਲਾਂ ਦਾ ਸਮਾਂ, ਗੁਰੂ ਨਾਨਕ ਪੂਰਬ ਗੁਰੂ ਗੁਰੂ ਪਾਤਸ਼ਾਹੀ ਤੋਂ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਸਮੇਂ ਨੂੰ ਆਪਾਂ ਆਦਿਕਾਲ ਕਹਿੰਦੇ ਆ, ਤੇ ਇਹਨੂੰ ਆਪਾਂ ਪੂਰਬ ਨਾਨਕ ਕਾਲ ਵੀ ਕਹਿੰਦੇ ਆ, ਠੀਕ ਹੈ। ਇਹਦੇ ਵਿੱਚ ਕਿਹੜੀ ਤਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ ਦਾ ਸਮਾਂ ਸੀਗਾ ਤਾਂ ਕਿਹੜਾ ਸਾਹਿਤ ਕਿੱਦਾਂ ਚੱਲਦਾ ਸੀਗਾ, ਕਿਹੜੀਆਂ ਕਾਵਿ ਧਾਰਾਵਾਂ ਸੀਗੀਆਂ ਉਦੋਂ, ਕਿਉਂਕਿ ਨਾਥ ਜੋਗੀਆਂ ਦਾ ਸਾਹਿਤ ਸੀਗਾ ਹਨਾ, ਨਾਥ ਜੋਗੀਆਂ ਦੀਆਂ ਅਧਿਆਤਮਕ ਕਾਵਿ ਧਾਰਾ, ਮੁਸਲਮਾਨੀ ਜਿਹੜੇ ਸੂਫੀ ਅਹ ਜਿਹੜੇ ਸੂਫੀ ਸੀਗੇ ਸੰਤ ਉਹਨਾਂ ਦੀ ਕਾਵਿ ਧਾਰਾ, ਵੀਰ ਕਾਵਿ ਧਾਰਾ, ਭਗਤੀ, ਲੋਕ ਕਾਵਿ ਧਾਰਾ। ਆਦਿਕਾਲ ਤੋਂ ਲੈ ਕੇ ਸਤਾਰਾਂ ਸੌ ਤੱਕ ਦੇ ਪੰਜਾਬੀ ਸੂਫ ਕਾਵਿ ਧਾਰਾ ਦੇ ਮੁੱਖ ਕਵੀਆਂ ਦੇ ਨਾਂ ਲਿਖ ਦਿਓ। ਹੁਣ ਆਦਿਕਾਲ ਤੋਂ ਸ਼ੁਰੂ ਤੋਂ ਲੈ ਕੇ ਸਤਾਰਾਂ ਸੌ ਤੱਕ ਲਿਖਿਆ ਹੋਇਆ, ਜਿੰਨੇ ਮਰਜ਼ੀ ਲਿਖ ਸਕਦੇ ਹੋ ਤੁਸੀਂ ਸੂਫੀ ਕਵੀ ਨੇ। ਇਹਨਾਂ ਚੋਂ ਚਾਰ ਪੰਜ ਤਾਂ ਆਪਣੇ ਫੇਮਸ ਨੇ, ਜਿਵੇਂ ਸ਼ੇਖ ਫਰੀਦ ਜੀ ਹੋ ਗਏ, ਸ਼ਾਹ ਹੁਸੈਨ ਹੋ ਗਏ, ਸੁਲਤਾਨ ਬਾਹੂ, ਸ਼ਾਹ ਸਰਫ ਹਨਾ, ਇਹ ਬਾਰੇ ਲਿਖਣਾ। ਸੂਫੀਆਂ ਦੀਆਂ ਕਿਹੜੀਆਂ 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 ਸੰਪਰਦਾਵਾਂ ਨੇ ਸੂਫੀਆਂ ਦੀਆਂ? ਚਾਰ, ਵੈਸੇ ਤਾਂ ਕਾਫੀ ਸਾਰੇ ਸਿਲਸਿਲੇ ਨੇ ਇਹਨਾਂ ਦੇ, ਪਰ ਜਿਹੜੀਆਂ ਚਾਰ ਨੇ, ਜਿਵੇਂ ਹੁਣ ਆਪਣੀਆਂ ਆਇਨੇ ਅਕਬਰੀ ਦੇ ਵਿੱਚ ਅਬੁਲ ਫਜ਼ਲ ਨੇ ਇਹਨਾਂ ਦੇ ਚੌਦਾਂ ਬਾਰੇ ਦੱਸਿਆ ਹਨਾ ਵੀ ਮੇਨ ਨੇ, ਇਹਨਾਂ ਚੋਂ ਚਾਰ ਦਾ ਬਹੁਤ ਹੀ ਜ਼ਿਆਦਾ ਨੇ, ਜਿਵੇਂ ਚਿਸ਼ਤੀ ਹੋ ਗਏ, ਬਾਬਾ ਫਰੀਦ ਜੀ ਚਿਸ਼ਤੀਆਂ ਸੀਗੇ, ਕਾਦਰੀ ਬੁੱਲੇ ਸ਼ਾਹ ਹੋ ਗਏ, ਸੋਹਰਾਵਾਦੀ ਨਕਸ਼ਬੰਦੀ, ਬਾਬਾ ਫਰੀਦ ਜੀ ਦਾ ਚਿਸ਼ਤੀ ਸੰਪਰਦਾਇ ਨਾਲ ਸੰਬੰਧ ਸੀ, ਤੇ ਇਹ ਜ਼ਿਆਦਾ ਨੇ, ਮਤਲਬ ਅਲੱਗ-ਅਲੱਗ ਬ੍ਰਾਂਚਿਸ ਜਿਵੇਂ ਸਮਝ ਲਓ ਤੁਸੀਂ। ਪੂਰਬ ਕਾਲ ਗੁਰੂ ਨਾਨਕ ਦੇਵ ਜੀ ਤੱਕ ਸੂਫੀ ਕਾਵਿ ਧਾਰਾ ਦੀ ਪਛਾਣ ਕਰੋ, ਗੁਰੂ ਨਾਨਕ ਦੇਵ ਜੀ ਤੱਕ ਦਾ ਮਤਲਬ ਟਾਈਮ ਆ ਉਸ ਟਾਈਮ ਤੇ, ਕਿਉਂਕਿ ਇਹਦੇ ਵਿੱਚ ਤਾਂ ਆਪਾਂ ਨੂੰ ਪਤਾ ਬਾਬਾ ਫਰੀਦ ਜੀ ਸੀਗੇ, ਜਿਹਨਾਂ ਨੂੰ ਆਪਾਂ ਸ਼ੱਕਰਗੰਜ ਦੇ ਸ਼ੱਕਰਗੰਜ ਕਹਿੰਦੇ ਆ ਫਰੀਦ ਫਰੀਦ ਜੀ ਨੂੰ, ਹਨਾ। ਇਹਨਾਂ ਦਾ ਟਾਈਮ ਵੀ ਆਪਾਂ ਪੜ੍ਹ ਲਿਆ। ਤੇ ਹੁਣ ਇਹ ਪਹਿਲੇ ਸੂਫੀ ਕਵੀ ਨੇ ਜਾਂ ਪੰਜਾਬੀ ਸਾਹਿਤ ਦੇ ਮੋਢੀ ਮੰਨਿਆ ਜਾਂਦਾ। ਇਹਨਾਂ ਦੇ ਇੱਕ ਸੌ ਬਾਰਾਂ ਸ਼ਲੋਕ ਨੇ, ਚਾਰ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਇਸ ਤੋਂ ਇਲਾਵਾ ਆਪ ਦੇ ਉਨਤਾਲੀ ਦੋਹੇ ਹੱਥ ਲਿਖਤਾਂ ਵੀ ਮਿਲਦੇ ਹਨ। ਬਾਬਾ ਫਰੀਦ ਜੀ ਦੀ ਬਾਣੀ ਲਹਿੰਦੀ ਮੁਲਤਾਨੀ ਭਾਸ਼ਾ ਦੀ ਸੀਗੀ ਤੇ ਅਸਲ ਵਿੱਚ ਅਪਭ੍ਰੰਸ਼ ਤੇ ਪਤਾਵਾਂ ਤੋਂ ਮੁਕਤ ਸ਼ੁੱਧ ਪੰਜਾਬੀ ਵਿੱਚ ਲਿਖਣ ਵਾਲੇ ਪਹਿਲੇ ਕਵੀ ਸ਼ੇਖ ਫਰੀਦ ਜੀ ਨੇ, ਠੀਕ ਹੈ। ਤੇ ਕਹਿੰਦੇ ਇਹਨਾਂ ਦੀ ਜਿਹੜੀ ਸ਼ੁੱਧ ਲਿਖੀ ਹੈ ਨਾ, ਇਹ ਅਪਭ੍ਰੰਸ਼ਾਂ ਤੋਂ ਮੁਕਤ ਹੋ ਕੇ ਲਿਖੀ ਹੋਈ ਪਹਿਲੀ, ਮਤਲਬ ਆਪਾਂ ਇਹਨੂੰ ਪੰਜਾਬੀ ਕਹਿ ਸਕਦੇ ਹਾਂ। ਅਮੀਰ ਖੁਸਰੋ, ਸ਼ੇਖ ਸਫਰੂਦੀਨ ਥੁੱਲੀ ਕਲੰਦਰ, ਸ਼ਾਹ ਪੀਰਾਂ ਜੀ ਨੇ ਸੂਫੀ ਵਿਚਾਰਧਾਰਾ ਨੂੰ ਪ੍ਰਗਟਾਉਣ ਦੇ ਲੋਕ ਕਾਵਾਂ ਦੇ ਰੂਪ ਕਾਫੀਆਂ ਦੋਹਿਆਂ ਦੀ ਵਰਤੋਂ ਕੀਤੀ। ਇਹਨਾਂ ਦੀ ਸ਼ਬਦਾਵਲੀ ਅਮੀਰ ਖੁਸਰੋ ਨੇ, ਠੀਕ ਹੈ, ਅਮੀਰ ਖੁਸਰੋ ਨੇ ਇਹ ਜਿਹੜੇ ਸੀਗੇ ਅਹ ਸ਼ੇਖ ਸਫਰੂਦੀਨ ਬੂਲੀ ਕਲੰਦਰ ਅਤੇ ਸ਼ਾਹ ਮੀਰਾ ਨੇ ਸੂਫੀ ਵਿਚਾਰਧਾਰਾ ਨੂੰ ਪ੍ਰਗਟਾਉਣ ਲਈ ਰੂਪ ਰੂਪ ਕਾਫੀਆਂ ਦੀ ਵਰਤੋਂ ਕੀਤੀ। ਇਹਨਾਂ ਦੀ ਸ਼ਬਦਾਵਲੀ ਵਿੱਚ ਅਰਬੀ ਭਾਸ਼ਾ ਦਾ, ਫਾਰਸੀ ਭਾਸ਼ਾ ਦਾ ਜ਼ਿਆਦਾ ਅੰਸ਼ ਮਿਲਦਾ ਸੀ। ਬਿਰਹਾ ਕਾਵਿ ਧਾਰਾ ਦੇ ਜਨਮ ਦਾ ਜਨਮਦਾਤਾ ਅੰਦਰਮਾਨ ਸੀ, ਠੀਕ ਹੈ। ਬਿਰਹਾ ਜਨਮਦਾਤਾ ਅੱਧੇ ਮਾਨ ਸੀ, ਅੰਧ ਅੱਧਹ ਲਿਖਣਾ, ਅੱਧੇ, ਠੀਕ ਹੈ, ਆੜੇ ਦੇ ਉੱਤੇ ਅੱਧਕ ਦੱਦਾ ਹਾਹਾ, ਅੱਧੇ ਮਾਨ ਸੀਗਾ ਜਨਮਦਾਤਾ ਇਹਨਾਂ ਨੂੰ ਮੰਨਿਆ ਜਾਂਦਾ। ਜਿਸਨੇ ਸਰੋਹ ਰਾਸੋ ਰਾਹੀਂ ਚੰਦਵਰਦਾਈ ਨੇ ਪ੍ਰਿਥਵੀ ਰਾਜ ਰਾਸੋ ਰਾਹੀਂ ਪਹਿਲੀ ਵਾਰੀ ਪੁਰਾਤਨ ਪੰਜਾਬੀ ਦੇ ਅਪਭ੍ਰੰਸ਼ ਰੂਪ ਦਾ ਬਿਰਹਾ ਵਿਯੋਗ ਦੇ ਭਾਵਾਂ ਨੂੰ ਪ੍ਰਗਟ ਕੀਤਾ। ਜਿਸਨੇ ਸਨੋ ਰਾਸੋ ਤੇ ਜਿਹੜੇ ਚੰਦਵਰਦਾਈ ਸੀਗੇ ਨਾ, ਇਹਨਾਂ ਪ੍ਰਿਥਵੀ ਰਾਜ ਰਾਸੋ ਲਿਖੀ ਆ, ਤੇ ਇਹਨੇ ਪਹਿਲੀ ਵਾਰੀ ਇਹਨਾਂ ਨੇ ਪੁਰਾਤਨ ਪੰਜਾਬੀ ਅਪਭ੍ਰੰਸ਼ਾਂ ਦੇ ਵਿੱਚ ਵਿਯੋਗ ਦੇ ਭਾਵਾਂ ਨੂੰ ਪ੍ਰਗਟ ਕੀਤਾ। ਜੇ ਐਡਾ ਨਹੀਂ ਕਰ ਸਕਦੇ ਤਾਂ ਕੱਲਾ ਆਹੀ ਕਰ ਲਿਓ ਬਾਬਾ ਫਰੀਦ ਜੀ ਵਾਲਾ, ਠੀਕ ਹੈ। ਇਹ ਦੂਜਿਆਂ ਬਾਰੇ ਦੱਸਿਆ ਹੋਇਆ। ਪੰਜਾਬੀ ਸੂਫੀ ਕਾਵਿ ਧਾਰਾ ਦਾ ਆਰੰਭ ਕਦੋਂ ਤੇ ਕਿਸ ਦੀ ਰਚਨਾ ਨਾਲ ਹੋਇਆ ਹੈ? ਪੰਜਾਬੀ ਸੂਫੀ ਕਾਵਿ ਧਾਰਾ ਦਾ ਆਰੰਭ ਬਾਬਾ ਸ਼ੇਖ ਫਰੀਦ ਜੀ ਦੀ ਰਚਨਾ ਨਾਲ ਹੋਇਆ ਹੈ। ਇਹ ਗੁਰੂ ਸਾਹਿਬ ਦੇ ਤੋਂ ਪਹਿਲਾਂ ਦਾ ਟਾਈਮ ਹੈ, ਜਿਹਨੂੰ ਆਪਾਂ ਪੂਰਬ ਗੁਰੂ ਨਾਨਕ ਕਾਲ ਕਹਿੰਦੇ ਆ ਜਾਂ ਆਦਿ ਕਾਲ ਵੀ ਕਹਿ ਦਿੰਦੇ ਆ। ਸ਼ੇਖ ਫਰੀਦ ਜੀ ਦਾ ਜਨਮ ਕਦੋਂ ਤੋਂ ਕਿੱਥੇ ਹੋਇਆ, ਇਹ ਆਪਾਂ ਪੜ੍ਹ ਲਿਆ ਸੀਗਾ। ਇਹਨਾਂ ਦਾ ਜਨਮ ਚੌਦਾਂ ਗਿਆਰਾਂ ਸੌ ਤਿਹੱਤਰ ਦੇ ਵਿੱਚ ਹੋਇਆ ਸੀ, ਜੋ ਬਾਰਾਂ ਸੌ ਛਿਆਹਠ ਦੇ ਵਿੱਚ ਜਨਮ ਡੈਥ ਹੁੰਦੀ ਹੈ। ਇੱਕ ਸੌ ਬਾਰਾਂ ਸ਼ਲੋਕ ਨੇ, ਚਾਰ ਸ਼ਬਦ ਨੇ, ਦੋ ਰਾਗ ਆਸਾ ਚ, ਦੋ ਰਾਗ ਸੂਹੀ ਦੇ ਵਿੱਚ। ਵਿਸ਼ਾ ਕੀ ਹੈ ਇਹ ਵੀ ਆਪਾਂ ਪੜ੍ਹਿਆ ਸੀਗਾ, ਨਾਸ਼ਵਾਨਤਾ, ਗੁਰੂ ਦੀ ਸ਼ਰਨ, ਰਜਾ, ਠੀਕ ਹੈ। ਇਹਨਾਂ ਦੀ ਰਚਨਾ ਕਿਹੜੀ ਬੋਲੀ ਆ? ਮੁਲਤਾਨੀ ਲਹਿੰਦੀ ਜਿਹੜੀ ਆ ਪਾਕਿਸਤਾਨ ਦੇ ਵਿੱਚ ਸ਼ੁੱਧ ਸਵਾਰੀ ਮਾਂਜੀ ਹੋਈ। ਉਹ ਅਰਬੀ ਭਾਸ਼ਾ ਦੇ, ਅਰਬੀ ਫਾਰਸੀ ਭਾਸ਼ਾ ਦੇ ਸ਼ਬਦ ਵੀ ਮਿਲਦੇ ਨੇ ਆਪਾਂ ਨੂੰ, ਲੋਕ ਮੁਹਾਵਰੇ ਵੀ ਮਿਲਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦੇ ਬਾਣੀ ਸ਼ੇਖ ਫਰੀਦ ਜੀ ਸ਼ਕਰਗੰਜ ਦੀ ਜਾਂ ਸ਼ੇਖ ਬ੍ਰਹਮ ਦੀ, ਇਹ ਕੀ ਹੈ? ਇਹਦੇ ਵਿੱਚ ਆਪਣਾ ਜਿਹੜਾ ਹੈਗਾ ਸ਼ੇਖ ਫਰੀਦ ਸ਼ਕਰਗੰਜ ਦੀ ਬਾਣੀ ਦਰਜ ਹੈ। ਸ਼ੇਖ ਫਰੀਦ ਜੀ ਨੇ ਸੰਸਾਰ ਦੀ ਨਾਸ਼ਵਾਨਤਾ ਦੇ ਕਿਹੜੇ ਵਿਚਾਰ ਸੀ? ਹੁਣ ਤੁਸੀਂ ਆਹ ਜ਼ਰੂਰ ਇੱਕ ਇਹਨਾਂ ਦਾ ਕਰ ਲਿਓ। ਉਹਨਾਂ ਨੇ ਸੰਸਾਰ ਦੀ ਨਾਸ਼ਮਾਨਤਾ ਨੂੰ ਲੈ ਕੇ ਮੌਤ ਦੀ ਅਟਲਤਾ ਨੂੰ ਦ੍ਰਿੜ ਦਰਸਾਇਆ ਹੈ। ਸਾਹੇ ਸਾਹੇ ਲਿਖੇ ਨਾ ਚੱਲਹੀ ਜਿੰਦੂ ਕੀ ਸਮਝਾਏ, ਜਿੰਦ ਵਹੁਟੀ ਮਰਨ ਵਰ ਲੈ ਲੈ ਜਾਸੀ ਪਰਣਾਈ। ਠੀਕ ਹੈ, ਕਹਿੰਦੇ ਜਿਹੜੀ ਇਹ ਜਿੰਦ ਆ ਨਾ, ਇਹ ਜਿਹੜਾ ਹੈਗਾ ਇਹ ਵਹੁਟੀ ਆਪਣੀ, ਇਹਨੂੰ ਜਿਹੜਾ ਹੈਗਾ ਬਰ ਨੇ ਲੈ ਜਾਣਾ, ਮਰਨ ਜਿਹੜਾ ਹੈਗਾ ਬਰ ਕੌਣ ਆ, ਤੇ ਇਹਨੇ ਮੌਤ ਨੇ ਲੈ ਜਾਣਾ। ਠੀਕ ਹੈ, ਬਰ ਨੇ ਵਿਆਹ ਕੇ ਲੈ ਜਾਣਾ ਆਪਣੀ ਜਿੰਦ ਰੂਪੀ ਵਹੁਟੀ ਨੂੰ, ਆਪਾਂ ਮਰ ਜਾਣਾ, ਮਤਲਬ ਕਿ ਸਰੀਰ ਆਪਣਾ ਨਾਸ਼ਵਾਨ ਹੈ। ਠੀਕ ਹੈ ਜੀ, ਜਿਵੇਂ ਸਾਹਾ ਹੁੰਦਾ ਨਾ, ਸਾਹਾ ਫਿਕਸ ਹੁੰਦੀ ਆ, ਡੇਟ ਲਿਖੀ ਵੀ ਇੰਨੋਂ ਵਿਆਹ ਹੋਣਾ, ਵੀ ਟਾਈਮ ਕਹਿੰਦੇ ਆਪਣੀ ਮੌਤ ਦਾ ਫਿਕਸ ਆ। ਸੋ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੋਰ ਗੋਰੀ ਆਏ ਗਈ। ਤੇ ਜਿਹੜੇ ਸੰਸਾਰਕ ਪਦਾਰਥ ਨੇ ਉਹਨਾਂ ਦੇ ਅਡੰਬਰ ਉਸਾਰਨੇ ਵਿਅਰਥ ਨੇ। ਠੀਕ ਹੈ, ਆ ਦੋ ਲਿਖੇ ਹੋਏ ਨੇ, ਇੱਕ ਕਰ ਲਿਓ। ਪੰਜਾਬ ਬਾਬਾ ਫਰੀਦ ਜੀ ਸ਼ਲੋਕਾਂ ਵਿੱਚ ਕਿਹੋ ਜਿਹੇ ਨੈਤਿਕ ਗੁਣਾਂ ਨੂੰ ਧਾਰਨ ਕੀਤੀ ਕਹਿਣੇ, ਅਹ ਰੁੱਖੀ ਸੁੱਖੀ ਖਾਣ, ਮਿੱਠਾ ਬੋਲਣ, ਪਖੰਡ ਦਿਖਾਵੇ ਤੋਂ ਦੂਰ ਰਹਿਣ, ਏਦਾਂ ਦੇ ਗੁਣਾਂ ਨੂੰ ਨਿਮਰਤਾ ਧਾਰਨ ਕਰਨ। ਫਰੀਦਾ ਜਿੰਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੇ ਸੰਸਾਰ, ਕਹਿੰਦੇ ਦੇ ਦਰਬਾਰ ਸੌਰੀ। ਜੇ ਕਹਿੰਦੇ ਆਪਾਂ ਜਿਹੜੇ ਆਪਣੇ ਨਿਕੰਮੇ ਮਾੜੇ ਕੰਮ ਨੇ, ਗੁਣ ਨੇ ਹਨਾ, ਅਹ ਚੰਗਾ ਔਗਣ ਨੇ, ਉਹਨਾਂ ਨੂੰ ਤਿਆਗ ਦੇਣਾ ਚਾਹੀਦਾ। ਕਹਿੰਦੇ ਨਹੀਂ ਤਾਂ ਸਾਨੂੰ ਪਰਮਾਤਮਾ ਦੀ ਦਰਗਾਹ ਵਿੱਚ ਸ਼ਰਮਿੰਦਾ ਹੋਣਾ ਪਊਗਾ। ਸ਼ੇਖ ਫਰੀਦ ਜੀ ਸ਼ਲੋਕਾਂ ਵਿੱਚ ਸ਼ਰ੍ਹਾ ਦੇ ਨਿਯਮਾਂ ਦੀ ਪਾਲਣਾ ਦਾ ਉਪਦੇਸ਼ ਦਿੱਤਾ ਗਿਆ ਹੈ। ਤੇ ਗੁਰੂ ਜੀ ਬਾਬਾ ਜੀ ਨੇ ਜਿਹੜਾ ਸੀਗਾ ਸ਼ਰੀਅਤ ਦੇ ਮਤਲਬ ਕਿ ਜਿਹੜੇ ਸੂਫੀ ਉਪਦੇਸ਼ ਨੇ ਜਾਂ ਨਿਯਮ ਨੇ ਉਹਨਾਂ ਨੂੰ ਫੋਲੋ ਕਰਨ ਲਈ ਕਿਹਾ, ਕਿਉਂਕਿ ਉਹਨਾਂ ਨੇ ਆਪਣੀ ਰਚਨਾ ਵਿੱਚ ਇਸਲਾਮੀ ਸ਼ਰ੍ਹਾ ਦੇ ਦੇ ਵਜ਼ੂ ਕਰਨ, ਮਸੀਤ ਜਾਣ, ਪਾਬੰਦ ਕਵੀ ਇਸ ਕਰਕੇ ਕਿਹਾ ਜਾਂਦਾ ਹੈ, ਸ਼ਰੀਅਤ ਦੇ ਪਾਬੰਦ, ਮਤਲਬ ਉਹਨਾਂ ਤੇ ਪਾਬੰਦੀ ਲਗਾਤੀ ਸੀ ਇਹਨਾਂ ਨੇ ਕਿ ਵਜ਼ੂ ਕਰਨ, ਵਜ਼ੂ ਕਰਨ ਜਿਵੇਂ ਆਪਾਂ ਪੰਜ ਇਸ਼ਨਾਨਾ ਕਹਿੰਦੇ ਨੇ ਨਾ, ਮੂੰਹ ਹੱਥ ਧੋਣ ਤੇ ਮਸੀਤ ਵਿੱਚ ਜਾਣ, ਪੰਜ ਵੇਲੇ ਨਮਾਜ਼ ਦੀ ਸਿੱਖਿਆ ਦਿੰਦੇ ਹਨ। ਤੇ ਇਹਨਾਂ ਨੂੰ ਜਿਹੜਾ ਹੈਗਾ ਵੀ ਮਤਲਬ ਇਹ ਕਹਿੰਦੇ ਸੀ ਵੀ ਇਦਾਂ ਦੇ ਕਰਨੇ ਚਾਹੀਦੇ ਨੇ ਆਪਾਂ ਨੂੰ, ਅਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਫਰੀਦਾ ਬੇਨਵਾਜ਼ਾਂ ਕੁੱਤਿਆਂ ਇਹ ਵੀ ਭਲ ਰੀਤ, ਕਵੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਤੇ ਗੁਰੂ ਨਾਨਕ ਦੇਵ ਜੀ ਦੇ ਕਾਲ ਜਿਵੇਂ ਪੰਦਰਾਂ ਸੌ ਇੱਕ ਤੋਂ ਲੈ ਕੇ ਸਤਾਰਾਂ ਸੌ ਤੱਕ ਦੇ ਜਿਹੜੇ ਕਵੀ ਨੇ ਸੂਫੀ ਕਾਵਿ ਧਾਰਾ ਦੇ, ਉਹਨਾਂ ਦਾ ਸਮਾਂ ਗੁਰੂ ਨਾਨਕ ਜੀ ਗੁਰੂ ਨਾਨਕ ਕਾਲ ਨੂੰ ਜਿਹੜਾ ਕਿ ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਤੱਕ ਦਾ ਹੈ, ਇਹਦੇ ਵਿੱਚ ਸੂਫੀ ਕਵੀਆਂ ਨੇ ਜਨ ਭਾਸ਼ਾ, ਲੋਕ ਛੰਦਾਂ ਤੇ ਲੋਕ ਕਾਵਿ ਰੂਪਾਂ ਦਾ, ਦੋਸ਼ੀ ਅਲੰਕਾਰਾਂ, ਠੇਠ ਸ਼ਬਦਾਵਲੀ, ਜਿਹੜਾ ਮਾਨਵ ਕਲਿਆਣਾ, ਵਿਸ਼ਵ ਕਲਿਆਣ, ਭਰਾਤਰੀ ਭਾਵ, ਸਾਂਝੀ ਬਾਲਤਾ, ਸੱਚੇ ਇਸ਼ਕ ਦੇ ਭਾਵਾਂ ਨੂੰ ਪ੍ਰਗਟ ਕਰਕੇ ਪੰਜਾਬੀ ਨੂੰ ਲੋਕਪ੍ਰਿਯ ਬਣਾਇਆ। ਠੀਕ ਹੈ, ਸੂਫੀ ਕਾਵਿ ਉੱਤੇ ਗੁਰਮਤਿ ਆਸ਼ੇ, ਸ਼ੈਲੀ ਤੇ ਸ਼ਬਦਾਵਲੀ ਦਾ, ਕਹਿੰਦੇ ਸੂਫੀ ਕਾਵਿ ਤੇ ਗੁਰਮਤਿ ਦੇ ਭਾਵਾਂ ਦਾ ਵੀ ਪ੍ਰਭਾਵ ਸੀਗਾ। ਸ਼ਾਹ ਹੁਸੈਨ, ਸੁਲਤਾਨ ਬਾਹੂ, ਸਰਫ ਗੁਰੂ ਨਾਨਕ ਦੇਵ ਜੀ ਦੇ ਟਾਈਮ ਦੇ ਕਵੀ ਹੋਏ ਨੇ। ਸ਼ਾਹ ਹੁਸੈਨ ਇਹਨਾਂ ਦੀਆਂ ਦੇਖੀਆਂ ਨੇ ਏਦਾਂ ਦੇ ਗੁਰਮਤਿ ਨਾਲ ਜਿੱਦਾਂ ਗੁਰਬਾਣੀ ਦੇ ਵਿਚਾਰ ਨੇ ਏਦਾਂ ਦੇ ਹੀ ਨੇ, ਕੁਛ ਕੁ ਨੂੰ ਛੱਡ ਕੇ। ਸ਼ਾਹ ਹੁਸੈਨ ਦੀਆਂ ਇੱਕ ਸੌ ਤਰੇਹਠ ਕਾਫੀਆਂ, ਸਾਹੂ ਸੁਲਤਾਨ ਬਾਹੂ ਨੇ ਸ਼ੀਰਫੀਆਂ ਦੀ ਰਚਨਾ ਕੀਤੀ ਤੇ ਸ਼ਾਹ ਸਰਫ ਨੇ ਸੂਤੇਨਾਮਾ ਦੀ ਰਚਨਾ ਕੀਤੀ। ਸ਼ਾਹ ਹੁਸੈਨ ਦਾ ਜਨਮ ਕਦੋਂ ਹੋਇਆ ਸੀ? ਉਨਤਾਲੀ ਚ, ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਉਂਦੇ ਨੇ ਹਨਾ, ਅਹ ਉਸਮਾਨ ਜਲਾਹੇ ਦੇ ਘਰੇ ਹੋਇਆ ਸੀ। ਪੰਦਰਾਂ ਸੌ ਨੜਿਨਵੇਂ ਚ ਇਹਨਾਂ ਦੀ ਡੈਥ ਹੁੰਦੀ ਹੈ। ਤੇ ਸ਼ਾਹ ਹੁਸੈਨ ਨੇ ਪੰਜਾਬੀ ਵਿੱਚ ਕਿੰਨੀਆਂ ਕਾਫੀਆਂ? ਇੱਕ ਸੌ ਤਰੇਹਠ ਕਾਫੀਆਂ ਦੀ ਰਚਨਾ ਕੀਤੀ ਹੈ। ਇਹਨਾਂ ਦੇ ਕਿਹੜੀਆਂ ਵਿਚਾਰਧਾਰਾ ਸੀਗੀਆਂ? ਇਹ ਮਹੱਤਵਪੂਰਨ ਗੁਰੂ ਸਾਹਿਬ ਜੀ ਦੇ ਟਾਈਮ ਦੇ ਵਿੱਚ ਕਵੀ ਸੀਗੇ ਤੇ ਇਹਨਾਂ ਨੇ ਸੂਫੀ ਰਹੱਸਵਾਦ, ਰੱਬੀ ਇਸ਼ਕ, ਮੁਰਸ਼ਦ ਦੀ, ਬਿਰਾਗ ਦੀ, ਪਰਮਾਤਮਾ ਦੀ ਬੰਦਗੀ, ਏਦਾਂ ਦੇ ਇਹਨਾਂ ਦੇ ਹੁੰਦੇ ਸੀਗੇ ਵਿਸ਼ੇ।
ਇਹਨਾਂ ਦੀਆਂ ਕਾਫੀਆਂ ਉਚੇਰੇ ਰੋਮਾਂਸ, ਤੀਬਰ ਪ੍ਰੇਮ, ਸਰੋਦੀ ਰਸ, ਜਿਹੜੀਆਂ ਗੀਤਾਂ ਦੀ ਵਾਲੀ ਸਰਲਤਾ, ਭਾਸ਼ਾ ਮਿੱਠੀ ਸਾਦਗੀ ਵਾਲੀ, ਰੂਪਕਾਂ, ਚਿੰਨ੍ਹਾਂ, ਬਿੰਬਾਂ ਨਾਲ ਭਰਪੂਰ ਹੁੰਦੀ ਸੀ। ਸ਼ਾਹ ਹੁਸੈਨ ਦੀ ਰਚਨਾ ਦੇ ਰੂਪਕ ਗੁਣ ਕਿਹੜੇ ਸੀਗੇ? ਇਹਨਾਂ ਦੀ ਕਾਫੀਆਂ ਮਤਲਬ ਰਾਗਾਂ ਦੇ ਵਿੱਚ ਹੁੰਦੀਆਂ ਸੀ, ਰਗਾਤਮਕ ਸੀਗੀਆਂ, ਘਰੇਲੂ ਚਿੰਨ੍ਹਾਂ, ਅਲੰਕਾਰਾਂ ਦੀ ਵਰਤੋਂ ਕੀਤੀ ਗਈ ਹੈ। ਇਹ ਕਿਸ ਕਿਹੜੇ ਇਸ਼ਕ ਹਕੀਕੀ ਦੀ ਗੱਲ ਕਰਦੇ ਨੇ? ਇਹ ਕਿਸ ਕਿਸ ਇਸ਼ਕ ਦੀ ਗੱਲ ਕਰਦਾ? ਇਸ਼ਕ ਹਕੀਕੀ ਦੀ ਗੱਲ ਕਰਦਾ ਹੈ। ਤੇ ਹੁਣ ਸੁਲਤਾਨ ਬਾਹੂ, ਇਹਨਾਂ ਦਾ ਟਾਈਮ ਦੇਖੋ, ਸੋਲਾਂ ਸੌ ਇਕੱਤੀ ਚ ਹੋਇਆ ਸੀ, ਸੋਲਾਂ ਸੌ ਇਕਾਨਵੇਂ ਚ ਡੈਥ ਹੋਈ ਹੈ। ਇਹਨਾਂ ਨੇ ਪੰਜਾਬੀ ਵਿੱਚ, ਇਹਨਾਂ ਨੇ ਬਹੁਤੀ ਰਚਨਾ ਅਰਬੀ ਫਾਰਸੀ ਦੇ ਵਿੱਚ ਕੀਤੀ ਹੈ, ਦੋਹੜਿਆਂ ਦੀ ਰਚਨਾ ਕੀਤੀ ਹੈ। ਅਥੇਯਾਤ ਬਾਹੂ ਇਹਨਾਂ ਨੇ ਲਿਖਿਆ ਪੁਸਤਕ, ਠੀਕ ਹੈ। ਹਰ ਸਤਰ ਵਿੱਚ ਇਹਨਾਂ ਦੇ ਹਰ ਅੱਖਰ ਦੇ ਵਿੱਚ ਨਾ ਹੂ ਆਉਂਦਾ ਸੀ, ਹੂ, ਠੀਕ ਹੈ। ਸ਼ੀਰਫੀ ਰੂਪ ਹੈ ਇਹ, ਤੇ ਇਹਨਾਂ ਦੇ ਹਰ ਸਤਰ ਦੇ ਵਿੱਚ ਹੂ ਸ਼ਬਦ ਆਉਂਦਾ, ਇਹ ਇਹਨਾਂ ਦੀ ਪਛਾਣ ਆ। ਇਸ ਵਿੱਚ ਰੱਬੀ ਪ੍ਰੇਮ, ਮੁਰਸ਼ਿਦ ਦਾ ਦੀ ਮਹਿਮਾ, ਕਰਮਕਾਂਡਾਂ ਦਾ ਖੰਡਨ ਕੀਤਾ ਗਿਆ। ਆਪਾਂ ਪੜ੍ਹਿਆ ਸੀ ਨਾ ਪਹਿਲਾਂ ਇਹਨਾਂ ਦੀਆਂ ਰਚਨਾਵਾਂ। ਸੋ ਇਹਨਾਂ ਦਾ ਸ਼ਾਹ ਸ਼ਰਫ ਦੇ ਜਨਮ ਤੇ ਚਲਾਣੇ ਦਾ ਸਮਾਂ ਦੱਸੋ। ਇਹਨਾਂ ਦਾ ਹੁਣ ਸ਼ਾਹ ਸ਼ਰਫ ਆ ਗਏ, ਪਹਿਲਾਂ ਆਪਣੇ ਕਿਹੜੇ ਸੀਗੇ? ਸੁਲਤਾਨ ਬਾਹੂ। ਇਹਨਾਂ ਦਾ ਜਨਮ ਹੋਇਆ ਚੌਵੀ ਦੇ ਵਿੱਚ, ਸਤਾਰਾਂ ਸੌ ਚੌਵੀ ਦੇ ਵਿੱਚ, ਸੋਲਾਂ ਸੌ ਚੌਵੀ ਤੋਂ ਲੈ ਕੇ ਸਤਾਰਾਂ ਸੌ ਚੌਵੀ ਦੇ ਵਿੱਚ, ਠੀਕ ਹੈ। ਮਤਲਬ ਕਿ ਸੈਂਚੁਰੀ ਇੱਕ, ਮਤਲਬ ਐਡੀ ਇਹਨਾਂ ਦੀ ਉਮਰ ਸੀਗੀ। ਸ਼ਾਹ ਸ਼ਰਫ ਦੇ ਵਿੱਚ ਪੰਜਾਬੀ ਚ ਕੀ ਲਿਖਿਆ ਇਹਨੇ? ਦੋਹਰੇ ਤੇ ਇਹਨਾਂ ਨੇ ਕਾਫੀਆਂ ਲਿਖੀਆਂ ਨੇ। ਨਾਮ ਸਿਮਰਨ, ਤਿਆਗ ਦੀ ਭਾਵਨਾ, ਮਨੁੱਖ ਮਨੁੱਖਤਾ ਦੀ ਸੇਵਾ, ਏਦਾਂ ਦੇ ਇਹਨਾਂ ਦੇ ਵਿਸ਼ੇ ਹੁੰਦੇ ਸੀਗੇ। ਸੋ ਭਲਾ ਭਾਸ਼ਾ ਮੁਲਤਾਨੀ ਪੰਜਾਬੀ ਭਾਸ਼ਾ ਸੀ, ਸੂਤਰਨਾਮਾ ਲਿਖਿਆ ਸੀ ਇਹਨਾਂ ਨੇ, ਸ਼ਾਹ ਸਰਫ ਸ਼ਰਫ ਨੇ। ਤੇ ਇਹਨਾਂ ਦੀ ਰਚਨਾ ਤੇ ਵਿਸ਼ੇਸ਼ਤਾਵਾਂ ਬਾਰੇ, ਇਹ ਇੱਕ ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਸੂਫੀ ਕਵੀ ਨੇ। ਇਹਨਾਂ ਨੇ ਦੋਹੜੇ, ਕਾਫੀਆਂ, ਸੂਤਰਨਾਮਾ ਲਿਖਿਆ। ਦਰਦ ਬੈਰਾਗ ਇਹਨਾਂ ਦੀ ਹੁੰਦੀਆਂ ਸੀਗੀਆਂ। ਇਹਨਾਂ ਦੇ ਅਨੁਸਾਰ ਪ੍ਰੇਮ ਪਿਆਲਾ ਪੀਣ ਲਈ ਆਪਣੇ ਆਪ ਨੂੰ ਰੂੰ ਵਾਂਗ ਤਵਾਉਣਾ ਪੈਂਦਾ, ਤਿਲਾਂ ਵਾਂਗੂ ਪਿੜਾਉਣਾ ਪੈਂਦਾ। ਕਹਿੰਦੇ ਜਿਵੇਂ ਰੂੰ ਪਿੰਜੀ ਜਾਂਦੀ ਹੈ ਨਾ, ਐਵੇਂ ਪਿੰਜਣਾ ਪਿੰਜਾਉਣਾ ਪੈਂਦਾ ਆਪਣੇ ਆਪ ਨੂੰ। ਬੋਲੀ ਠੇਠ ਸੀਗੀ, ਕਿਤੇ ਕਿਤੇ ਲਹਿੰਦੀ ਦੇ, ਕਿਤੇ ਕਿਤੇ ਫਾਰਸੀ ਦਾ ਵੀ ਅਸਰ ਲੱਗਦਾ। ਗੁਰੂ ਨਾਨਕ ਦੇਵ ਜੀ ਦੇ ਕਾਲ ਦੇ ਕਿਹੜੇ ਕਿਹੜੇ ਕਵੀ ਨੇ? ਸ਼ਾਹ ਹੁਸੈਨ, ਸੁਲਤਾਨ ਬਾਹੂ ਤੇ ਸ਼ਾਹ ਸਰਫ ਹੋ ਗਏ ਸ਼ਰਫ ਹੋ ਗਏ, ਠੀਕ ਹੈ। ਤੇ ਇਹ ਨੇ ਗੁਰੂ ਨਾਨਕ ਕਾਲ ਦੇ ਸੂਫੀ ਕਵੀਆਂ ਦੇ। ਆਪਾਂ ਪਹਿਲਾਂ ਸਾਰਿਆਂ ਦੇ ਲਿਖੇ ਸੀ ਵੀ ਸਤਾਰਾਂ ਸੌ ਤੱਕ, ਉਦੋਂ ਵੀ ਆਹੀ ਆਏ ਸੀਗੇ। ਗੁਰੂ ਨਾਨਕ ਦੇਵ ਜੀ ਦੇ ਕਿਹੜੇ ਕਵੀਆਂ ਨੇ ਅਹ ਕਾਫੀ ਦੀ ਰਚਨਾ ਕੀਤੀ? ਕਾਫੀਆਂ ਸ਼ਾਹ ਹੁਸੈਨ ਨੇ, ਸ਼ਾਹ ਸਰਫ ਨੇ ਲਿਖੀਆਂ ਨੇ। ਬੁੱਲੇ ਸ਼ਾਹ ਬਾਅਦ ਚ ਆਉਣਗੇ। ਬਾ ਮੱਧਕਾਲ ਜਾਂ ਕਿੱਸਾ ਹਾਲ, ਕਿੱਸਾ ਹਾਲ ਵਿੱਚ ਕਿਹੜੀ ਕਿਹੜੀ ਕਾਵਿ ਧਾਰਾ ਦਾ ਸਿਖਰ ਤੇ ਪੁੱਜੀ? ਮੱਧਕਾਲ ਦੇ ਵਿੱਚ, ਮੱਧ ਕਾਲ ਜਾਂ ਕਿੱਸਾ ਕਾਲ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਿੱਚ ਨਾਲ ਪ੍ਰਚਲਿਤ ਕਾਵਿ ਧਾਰਾ ਵਾਰਸ ਦੀ ਹੀਰ ਦੀ ਰਚਨਾ ਸਿਖਰ ਤੇ ਪੁੱਜੀ ਸੀਗੀ, ਠੀਕ ਹੈ। ਜਦੋਂ ਆਪਾਂ ਮੱਧਕਾਲ ਦੀ ਗੱਲ ਕਰਦੇ ਹਾਂ ਜਾਂ ਕਿੱਸਿਆਂ ਦੀ ਗੱਲ ਕਰਦੇ ਹਾਂ ਅਠਾਰਵੀਂ ਉੱਨੀ ਸਦੀ ਦੇ ਵਿੱਚ, ਤਾਂ ਵਾਰਿਸ ਸ਼ਾਹ ਦੀ ਜਿਹੜੀ ਹੀਰ ਆ, ਕਹਿੰਦੇ ਇਹ ਸਿਖਰਾਂ ਤੇ, ਇਹਨੂੰ ਸੁਨਹਿਰੀ ਕਾਲ ਕਿਹਾ ਜਾਂਦਾ ਸੀਗਾ। ਤੇ ਇਸ ਦੇ ਇਲਾਵਾ ਆਦਿ ਕਾਲ ਵਿੱਚ ਪ੍ਰਚਲਿਤ ਸੂਫੀ ਕਾਵਿ, ਪਹਿਲਾਂ ਆਦਿ ਕਾਲ ਪੜ੍ਹਿਆ, ਉਹਦੇ ਵਿੱਚ ਸੂਫੀ ਕਾਵਿ ਧਾਰਾ ਪ੍ਰਚਲਿਤ ਸੀ। ਤੇ ਅਠਾਰਵੀਂ ਸਦੀ ਵਿੱਚ ਬੁੱਲੇ ਸ਼ਾਹ ਦੀ ਕਵਿਤਾ ਨਾਲ ਆਪਣੇ ਸਿਖਰਾਂ ਤੇ ਪੁੱਜੀ। ਉੱਨੀਵੀਂ ਸਦੀ ਵਿੱਚ ਗੁਲਾਮ ਫਰੀਦ ਜੀ ਕਵਿਤਾ ਨਾਲ ਪਤਨ ਹੋ ਗਿਆ, ਠੀਕ ਹੈ। ਜਦੋਂ ਸ਼ੁਰੂਆਤ ਹੁੰਦੀ ਆ ਤਾਂ ਵੀ ਆਪਾਂ, ਮੈਂ ਤੁਹਾਨੂੰ ਦੱਸਿਆ ਸੀਗਾ ਬਾਬਾ ਫਰੀਦ ਜੀ ਨਾਲ ਹੀ, ਜਦੋਂ ਖਤਮ ਹੁੰਦਾ ਸੂਫੀ ਦਾ, ਸੂਫੀਅਤ ਦਾ, ਤਾਂ ਉਦੋਂ ਗੁਲਾਮ ਫਰੀਦ ਜੀ ਨਾਲ ਅੰਤ ਹੁੰਦਾ ਉੱਨੀਵੀਂ ਸਦੀ ਦੇ ਵਿੱਚ।
ਮੱਧਕਾਲ ਆ ਜਿਹੜਾ ਅਠਾਰਵੀਂ ਉੱਨੀਵੀਂ ਸਦੀ, ਇਹਦੇ ਵਿੱਚ ਕਿਹੜੇ ਕਿਹੜੇ ਕਵੀ ਨੇ? ਇਹ ਚ ਹੁਣ ਆਪਾਂ ਬੁੱਲੇ ਸ਼ਾਹ ਦੀ ਗੱਲ ਕਰਾਂਗੇ, ਠੀਕ ਹੈ। ਬੁੱਲੇ ਸ਼ਾਹ ਹੋ ਗਏ ਤੇ ਹਾਸ਼ਮ ਹੋ ਗਏ, ਗੁਲਾਮ ਫਰੀਦ ਹੋ ਗਏ, ਠੀਕ ਹੈ। ਇਹਨਾਂ ਦੇ ਸਾਲ ਵੀ ਯਾਦ ਰੱਖ ਲਿਓ ਜੇ ਰਹਿੰਦੇ ਨੇ। ਤੇ ਇਹ ਅੰਤਮ ਲਾਸਟ ਤੇ ਹੁਣ ਬਸ ਆਖਰੀ ਪੜਾਅ ਸੀਗਾ। ਅਲੀ ਹੈਦਰ ਵੀ ਹੈਗੇ ਨੇ, ਉਹਨਾਂ ਦਾ ਵੀ ਨਾਮ ਲਿਖ ਦਿਓ। ਅਠਾਰਵੀਂ ਸਦੀ ਦੇ ਵਿੱਚ ਸੂਫੀਆਂ ਦੇ ਨਾਮ ਬੁੱਲੇ ਸ਼ਾਹ, ਅਲੀ ਹੈਦਰ, ਖਵਾਜਾ ਫਰਦ ਫਕੀਰ, ਸੈਯਦ ਗੁਲਾਮ ਕਾਦਰ ਸ਼ਾਹ ਤੇ ਜਲਾਨੀ ਰੋਹਤਕੀ, ਮੁਹੰਮਦ ਇਬਰਾਹਿਮ ਖੁਸ਼ਦਿਲ, ਵਜੀਦ ਸਚਲ, ਠੀਕ ਹੈ, ਇਹਨਾਂ ਦੇ ਨਾਮ ਨੇ। ਉੱਨੀਵੀਂ ਸਦੀ ਦੇ ਵਿੱਚ ਸੂਫੀ ਕਵੀਆਂ ਦੇ ਨਾਮ ਉੱਨੀ ਪਹਿਲਾਂ ਅਠਾਰਵੀਂ ਸਦੀ ਦੇ ਲਿਖੇ ਨੇ, ਹੁਣ ਉੱਨੀਵੀਂ ਸਦੀ ਦੇ। ਉੱਨੀਵੀਂ ਸਦੀ ਦੇ ਵਿੱਚ ਸੀਗੇ ਹਾਸ਼ਮ ਹੋ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਗੁਲਾਮ ਫਰੀਦ ਤੇ ਗੁਲਾਮ ਮੁਸਤਫਾ ਮਗਜ਼ੂਜ਼, ਗੁਲਾਮ ਹੁਸੈਨ ਕੇਲਿਆਂ ਵਾਲਾ ਤੇ ਗੁਲਾਮਦੀਨ ਚਿਸ਼ਤੀ, ਗੁਲਾਮ ਅਸ਼ਰਫ, ਇਹ ਸਾਰੇ ਨੇ। ਜੇ ਅੱਠ ਕੁ ਦੱਸੇ ਹੋਏ ਨੇ ਤਾਂ ਪੰਜ ਕੁ ਤਾਂ ਕਰ ਲਿਓ। ਬਾਬਾ ਬੁੱਲੇ ਸ਼ਾਹ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਉੱਨੀ ਸੌ ਅੱਸੀ ਦੇ ਵਿੱਚ ਪਾਂਡੋਕੇ, ਜ਼ਿਲ੍ਹਾ ਲਾਹੌਰ ਦੇ ਵਿੱਚ ਇੱਕ ਸਖੀ ਮੁਹੰਮਦ ਦਰਵੇਸ਼ ਦੇ ਘਰ ਹੋਇਆ। ਬੁੱਲੇ ਸ਼ਾਹ ਨੇ ਕਿੰਨੀ ਰਚਨਾ ਕੀਤੀ? ਇੱਕ ਸੌ ਛਪੰਜਾ ਕਾਫੀਆਂ ਨੇ, ਅਠਤਾਲੀ ਦੋਹੜੇ ਨੇ, ਚਾਲੀ ਗੰਢਾਂ ਨੇ, ਅਠਵਾਰਾਂ ਇੱਕ ਅਠਵਾਰਾਂ, ਬਾਰਾਂ ਮਾਹ, ਤਿੰਨ ਸ਼ੀਰਫੀਆਂ। ਬਾਬਾ ਬੁੱਲੇ ਸ਼ਾਹ ਦੀ ਰਚਨਾ ਵਿੱਚ ਕਿਹੋ ਜਿਹੇ ਵਿਸ਼ੇ ਸਨ? ਇੱਕ ਪਰਮਾਤਮਾ ਦੀ, ਮੁਰਸ਼ਿਦ ਦੀ, ਹਨਾ, ਉਹਦੇ ਵਿਛੋੜੇ ਦੀ ਤੜਫ, ਰੱਬੀ ਇਸ਼ਕ, ਪਰਮਾਤਮਾ ਨਾਲ ਇੱਕਮਿਕਤਾ, ਤਰ੍ਹਾਂ ਦਾ ਦੇ ਵਿਰੋਧ, ਜੀਵਨ ਦੀ ਹਕੀਕੀ ਹਕੀਕਤ ਤੇ ਪਖੰਡਾ ਪਖੰਡ ਦਾ ਵਿਰੋਧ, ਪਖੰਡ ਤੇ ਚੋਟ, ਅਦਵੈਤਵਾਦ, ਮਤਲਬ ਏਦਾਂ ਦੇ ਇਹਨਾਂ ਦੇ ਵਿਸ਼ੇ ਸੀਗੇ। ਕਿਸ ਇਸ਼ਕ ਦੀ ਗੱਲ ਕਰਦਾ ਹੈ ਬੁੱਲੇ ਸ਼ਾਹ? ਇਸ਼ਕ ਹਕੀਕੀ ਦੀ ਗੱਲ ਕਰਦੇ ਸੀ। ਇਹਨਾਂ ਦੇ ਗੁਰੂ ਦਾ ਨਾਮ ਆ ਸ਼ਾਹ ਇਨਾਇਤ ਕਾਦਰੀ ਜਾਂ ਇਨਾਇਤ ਸ਼ਾਹ ਕਾਦਰੀ ਜਾਂ ਸ਼ਾਹ ਇਨਾਇਤ ਕਾਦਰੀ, ਏਦਾਂ ਇਹ ਕਾਦਰੀ ਸਿਲਸਿਲੇ ਦੇ ਸੀਗੇ। ਬੁੱਲੇ ਸ਼ਾਹ ਦੀ ਕਵਿਤਾ ਵਿੱਚ ਲੋਕ ਕਾਵਿ ਦੇ ਕਿਵੇਂ ਨੇੜੇ ਹੈ? ਬੁੱਲੇ ਸ਼ਾਹ ਦੀ ਕਵਿਤਾ ਬੇਬਾਕ ਸ਼ੈਲੀ, ਸਰਲ ਬੋਲੀ, ਰਗਾਤਮਕਤਾ, ਅਲੰਕਾਰਾਂ ਦੇ ਨਾਲ ਲੋਕ ਕਾਵਿ ਦੇ ਨੇੜੇ ਨੇੜੇ ਹੈ। ਮੀਆਂ ਵਜੀਦ ਦੀ ਰਚਨਾ ਵਿੱਚ ਕਿਹੜੇ ਕਿਹੜੇ ਵਿਸ਼ੇ ਛੋਹੇ ਗਏ ਹਨ? ਮੀਆਂ ਵਜੀਦ ਦੀ ਰਚਨਾ ਵਿੱਚ ਰੱਬ ਦੇ ਭਾਣੇ ਨੂੰ ਮੰਨਣਾ, ਸੰਸਾਰ ਦੀ ਨਾਸ਼ਵਾਨਤਾ, ਹਨਾ, ਨੇਕ ਕੰਮਾਂ ਦਾ ਉਪਦੇਸ਼ ਤੇ ਪ੍ਰਭੂ ਦੀ ਭਗਤੀ, ਏਦਾਂ ਦੇ ਵਿਸ਼ੇ ਛੋਹੇ ਗਏ ਨੇ। ਮੀਆਂ ਵਜੀਦ ਜੀ ਦੇ ਬਹੁਤੇ ਸੋ ਸ਼ਲੋਕਾਂ ਦੇ ਅੰਤ ਵਿੱਚ ਕਿਹੜੀ ਵਾਰ ਤੁਕ ਵਾਰ-ਵਾਰ ਆਉਂਦੀ ਹੈ? ਕਹਿੰਦੇ ਵਜੀਦਾ ਸਾਹਿਬ, ਵਜੀਦਾ ਕੌਣ ਆਖੇ ਸਾਹਿਬ ਕੋ, ਸਾਹਿਬ ਨੂੰ ਆਖੇ, ਵਜੀਦਾ ਕੌਣ ਸਾਹਿਬ ਨੂੰ ਆਖੇ, ਇਉਂ ਨਹੀਂ ਇੰਜ ਕਰ, ਹਨਾ, ਇਉਂ ਨਹੀਂ ਇੰਜ ਕਰ। ਤੇ ਕਹਿੰਦੇ ਵਜੀਦਾ ਕੌਣ ਸਾਹਿਬ ਕੋ ਆਖੇ, ਇਉਂ ਨਹੀਂ ਇੰਜ ਕਰ, ਇਹ ਇਹਨਾਂ ਦੇ ਆਖਰੀ ਹਮੇਸ਼ਾ ਸਾਰਿਆਂ ਚ ਆਉਂਦੀ ਹੋਈ ਆਉਂਦੀ ਹੈ। ਮੀਆਂ ਵਜੀਦ ਰੱਬ ਨੂੰ ਕੀ ਉਲਾਂਭਾ ਦਿੰਦੇ ਹਨ? ਮੀਆਂ ਵਜੀਦ ਰੱਬ ਨੂੰ ਉਲਾਂਭੇ ਦਿੰਦੇ ਕਿ ਉਸਦਾ ਭਾਣਾ ਉਸਦੀ ਮਰਜ਼ੀ ਅਨੁਸਾਰ ਹੀ ਚੱਲਦਾ ਹੈ। ਇਸ ਇਸ ਮਾਮਲੇ ਵਿੱਚ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਇਸ ਕਰਕੇ ਹਰ ਸ਼ਲੋਕ ਦੇ ਅੰਤ ਵਿੱਚ ਉਹ ਬਾਰ-ਬਾਰ ਇਹੀ ਤੁਕ ਆਉਂਦੀ ਹੈ, ਵਜੀਦਾ ਕੌਣ ਸਾਹਿਬ ਨੂੰ ਆਖੇ, ਇਉਂ ਨਹੀਂ ਇਉਂ ਕਰ। ਠੀਕ ਹੈ ਜੀ। ਕਹਿੰਦੇ ਉਹ ਕਿਹਨੂੰ ਆਖ ਸਕਦਾ, ਕਿਉਂਕਿ ਸਾਰਾ ਉਸਦੇ ਅਕੋਰਡਿੰਗ ਹੀ ਚੱਲ ਰਿਹਾ। ਹੁਣ ਕੀ ਕਿਹਨੂੰ ਕਹੀਏ ਵੀ ਐਵੇਂ ਨਹੀਂ ਐਵੇਂ ਕਰ, ਹਨਾ, ਜਾਂ ਪਰਮਾਤਮਾ ਨੂੰ ਕੌਣ ਕੀ ਕਹੂਗਾ ਵੀ ਤੂੰ ਐਵੇਂ ਨਹੀਂ ਐਵੇਂ ਕਰ।
ਕਹਿ ਨਹੀਂ ਸਕਦੇ। ਅਲੀ ਹੈਦਰ ਦਾ ਜਨਮ ਕਦੋਂ ਹੋਇਆ, ਮੌਤ ਕਦੋਂ ਹੁੰਦੀ ਹੈ? ਅਲੀ ਹੈਦਰ ਦਾ ਜਨਮ ਸੋਲਾਂ ਸੌ ਨੱਬੇ ਦੇ ਵਿੱਚ, ਅਠਾਰਾਂ ਸੌ ਪਚਾਸੀ ਦੇ ਵਿੱਚ ਮੌਤ ਹੁੰਦੀ ਹੈ ਤੇ ਸੂਫੀ ਕਾਵਿ ਧਾਰਾ ਦੇ ਕਵੀ ਸੀਗੇ। ਅਦਰ ਅਲੀ ਹੈਦਰ ਦੀ ਪੰਜਾਬੀ ਵਿੱਚ ਕੀ ਕੁਝ ਲਿਖਿਆ ਉਹਨਾਂ ਨੇ? ਸ਼ੀਰਫੀਆਂ, ਇੱਕ ਨਜ਼ਮ, ਨਾਤ, ਅੱਲਾ ਦੇ ਦਰਬਾਰ ਵਿੱਚ ਮੈਂ ਕੂਕਾਂ, ਕਿੱਸਾ ਹੀਰ ਰਾਂਝਾ, ਕੋਈ ਸ਼ੇਰ ਸ਼ੇਅਰ, ਇੱਕ ਦੀਵਾਨ ਦੀ ਰਚਨਾ ਕੀਤੀ। ਅਲੀ ਹੈਦਰ ਦੀ ਰਚਨਾ ਕਿਹੋ ਜਿਹੀ ਸੀਗੀ? ਇਹਦੀ ਮੂਲ ਆਧਾਰ ਇਸਲਾਮੀ ਵਿਚਾਰਧਾਰਾ ਸੀ। ਉਹਨਾਂ ਨੇ ਰੰਗੀਨੀ, ਬਿਰਹਾ ਦੀ ਕੂਕ, ਤੜਪ, ਬਲਬਲਾ ਬੇਗ ਤੇ ਪ੍ਰਧਾਨ ਸੀ। ਬੁੱਲੇ ਸ਼ਾਹ ਦੇ ਉਹ ਉਸਦੇ ਰੰਗ ਵਿੱਚ ਹੀ ਬੁੱਲੇ ਸ਼ਾਹ ਰੰਗਿਆ ਗਿਆ ਸੀ, ਠੀਕ ਹੈ। ਤੇ ਹਾਸ਼ਮ ਦਾ ਜਨਮ ਕਦੋਂ ਹੁੰਦਾ ਤੇ ਇਹ ਜਗਦਿਓ ਕਲਾਂ ਅੰਮ੍ਰਿਤਸਰ ਦੇ ਵਿੱਚ ਸੀਗੇ, ਅਠਾਰਾਂ ਸੌ ਤਰਾਸੀ ਵਿੱਚ ਮਤਲਬ ਜਨਮ ਹੋਇਆ ਸੀਗਾ। ਉਹਦੇ ਟਾਈਮ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਇਹ ਨੇ ਹੈਗੇ ਨੇ। ਹਾਸ਼ਮ ਦੇ ਕਵੀ ਨੇ ਪੰਜਾਬੀ ਵਿੱਚ ਕੀ ਕੁਝ ਲਿਖਿਆ? ਇਹਨਾਂ ਨੇ ਕੁਝ ਕਿੱਸੇ ਵੀ ਲਿਖੇ ਨੇ, ਸੂਫੀ ਭਾਵਾਂ ਨਾਲ ਵੀ ਭਰੀਆਂ ਕਵਿਤਾਵਾਂ ਲਿਖੀਆਂ ਨੇ, ਇਸ਼ਕ ਮਜਾਜੀ ਦਾ ਵਰਣਨ ਕੀਤਾ। ਇਹ ਕਿੱਸਾ ਕਵੀ ਦੇ ਨਾਲ ਨਾਲ ਸੂਫੀ ਕਵੀ ਵੀ ਇਹਨਾਂ ਨੂੰ ਕਹਿ ਸਕਦੇ ਆ। ਸੱਸੀ ਪੁੰਨੂ ਦਾ ਕਿੱਸਾ ਇਹਨਾਂ ਨੇ ਕਾਫੀ ਇਹਦਾ ਮਸ਼ਹੂਰ ਹੋਇਆ ਸੀ। ਹੀਰ ਦੀ ਰਾਂਝੇ ਦੀ ਬਿਰਤੀ, ਸੋਹਣੀ ਮਹੀਵਾਲ, ਸ਼ੀਰੀ ਫਰਹਾਦ ਵਾਰਤਾ, ਮਹਿਮੂਦ ਗਜਨਵੀ ਦਾ ਦੋਹੜੇ ਹਨਾ, ਡਿਉੜਾਂ, ਗੰਜੇ ਅਸਰਾਰ, ਛੇ ਸੀਰਫੀਆਂ ਗਜ਼ਲਾਂ, ਇਹ ਸਾਰੇ ਇਹਨਾਂ ਦੀਆਂ ਲਿਖੀਆਂ ਹੋਈਆਂ ਨੇ। ਹਾਸ਼ਮ ਦੀ ਰਚਨਾ ਦੀ ਕੀ ਵਿਸ਼ੇਸ਼ਤਾਵਾਂ ਨੇ? ਕਹਿੰਦੇ ਇਹਨਾਂ ਦੇ ਕਾਵਿ ਰਚਨਾ ਛੰਦਬੱਧ ਹੁੰਦੀ ਸੀਗੀ, ਬਿਰਹਾ ਦੀ ਸੂਖਮਤਾ ਨਾਲ ਇਹਨਾਂ ਨੇ ਮਤਲਬ ਕੀਤਾ, ਆਪਣਾ ਪ੍ਰਗਟਾਵਾ ਕੀਤਾ ਆਪਣੀਆਂ ਰਚਨਾਵਾਂ ਦਾ, ਤੇ ਫਾਰਸੀ ਦਾ ਪ੍ਰਭਾਵ ਵੀ ਦੇਖਣ ਨੂੰ ਮਿਲਦਾ। ਸੋਹਜਮਈ ਤੇ ਉਤਕ੍ਰਿਸ਼ਟ, ਮਤਲਬ ਕਿ ਬਹੁਤ ਵਧੀਆ ਉੱਤਮ ਦਰਜੇ ਦੀ ਇਹਨਾਂ ਦੀ ਕਵਿਤਾ ਹੁੰਦੀ ਸੀ। ਦੇ ਜਿਹੜੇ ਇਹਦੇ ਅੰਦਰ ਦੋਹੜੇ ਨੇ ਤੇ ਡਿਉੜਾਂ ਨੇ, ਇਹਨਾਂ ਬਾਰੇ ਦੱਸੋ। ਹਾਸ਼ਮ ਦੇ ਦੋਹੜੇ ਤੇ ਡਿਉੜ ਉਸਦੇ ਸੂਫੀ ਰਹੱਸਵਾਦੀ ਵਿਚਾਰਾਂ, ਰੱਬੀ ਘੁੰਮ, ਇਸ਼ਕ ਹਕੀਕੀ, ਬਿਰਹਾ, ਸੰਸਾਰ ਦੀ ਨਾਸ਼ਵਾਨਤਾ, ਕਰਮ ਕਾਂਡਾਂ ਦਾ ਖੰਡਨ, ਇਹ ਸਾਰੇ ਇਹਦੇ ਵਿਸ਼ਿਆਂ ਨੂੰ ਛੋਹਿਆ ਗਿਆ ਹੈ। ਇਸ਼ਕ ਇਸ਼ਕ ਮਜਾਜੀ ਨੂੰ ਇਸ਼ਕ ਹਕੀਕੀ ਦੀ ਪੌੜੀ ਮੰਨਿਆ ਹੈ ਤੇ ਉਹਨਾਂ ਦੇ ਉੱਪਰ ਲਹਿੰਦੀ ਤੇ ਗੁਰਬਾਣੀ ਦਾ ਪ੍ਰਭਾਵ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਤਾਂ ਇਹ ਨੇ ਇਹਨਾਂ ਦੇ ਜਿਹੜੇ ਬਾਕੀ ਨੇ ਕਵੀ। ਬਾਕੀ ਜਿਹੜਾ ਹੈਗਾ ਹੁਣ ਆਪਾਂ ਕਿੱਸਾ ਕਾਵਿ ਧਾਰਾ ਦੀ ਗੱਲ ਕਰਦੇ ਹਾਂ, ਠੀਕ ਹੈ। ਕਿੱਸਾ ਕਾਵਿ ਧਾਰਾ, ਜਿਹੜੇ ਕਿੱਸਿਆਂ ਦੇ ਲੈ ਕੇ ਗੁਰੂ ਨਾਨਕ ਕਾਲ ਦੇ ਕਿੱਸਾਕਾਰਾਂ ਦੇ ਨਾਮ ਦਮੋਦਰ, ਪੀਲੂ, ਹਾਸ ਹਾਫਿਜ਼, ਬਰਖੁਰਦਾਰ, ਅਹਿਮਦ ਗੁੱਜਰ, ਠੀਕ ਹੈ, ਇਹ ਲਿਖੇ ਹੋਏ ਨੇ। ਤੇ ਇਹ ਸ਼ਾਰਟ ਨੇ, ਕੁਛ ਤਾਂ ਆਪਾਂ ਪੜ੍ਹਿਆ ਵੀ ਹੋਇਆ, ਕੁਛ ਆਪਾਂ ਰਿਵਾਈਜ਼ ਕਰ ਲੈਂਦੇ ਹਾਂ। ਇਹ ਅਲੱਗ ਤੋਂ ਪਾਰਟ ਤੁਹਾਡਾ ਬਣਿਆ ਹੋਇਆ, ਤਾਂ ਕਰਕੇ ਆਪਾਂ ਪੜ੍ਹ ਰਹੇ ਹਾਂ ਅਲੱਗ। ਦਮੋਦਰ, ਪੀਲੂ, ਹਾਫਿਜ਼, ਬਰਖੁਰਦਾਰ, ਅਹਿਮਦ ਗੁੱਜਰ ਗੁੱਜਰ। ਪੰਜਾਬੀ ਕਿੱਸਾ ਕਾਵਿ ਦੇ ਮੋਢੀ ਕਿਹਨੂੰ ਮੰਨਿਆ ਜਾਂਦਾ? ਦਮੋਦਰ ਨੂੰ, ਜਿਨ੍ਹਾਂ ਨੇ ਹੀਰ ਲਿਖੀ ਸੀ। ਇਹ ਅਕਬਰ ਦੇ ਟਾਈਮ ਦੇ ਸੀ, ਐਗਜ਼ੈਕਟ ਨਾਮ ਨਹੀਂ, ਸਾਲ ਨਹੀਂ ਪਤਾ, ਬਟ ਇਤਿਹਾਸਕਾਰ ਕਹਿੰਦੇ ਨੇ ਵੀ ਅਕਬਰ ਦੇ ਸਮਕਾਲੀ ਸੀਗੇ, ਮਤਲਬ ਸੋਲ੍ਹਵੀਂ ਸਦੀ ਦੇ ਵਿੱਚ। ਤੇ ਦਮੋਦਰ ਨੇ ਕਿੱਸੇ ਵਿੱਚ ਕਾਵਿ ਵਿਸ਼ੇਸ਼ਤਾਵਾਂ ਕਿਹੜੀਆਂ ਸੀ? ਦਮੋਦਰ ਦੇ ਕਿੱਸੇ ਵਿੱਚ ਹੀਰ ਰਾਂਝੇ ਦੇ ਛੰਦ ਦਵਈਆ ਸੀਗਾ, ਚੌਕਲੀਆ ਦਵਈਆ ਇਹਨੇ ਲਿਖਿਆ ਸੀਗਾ। ਬੋਲੀ ਝਾਂਗੀ, ਭਰਪੂਰ ਕਹਾਣੀ ਦਾ ਰਸ, ਘਰੇਲੂ ਅਲੰਕਾਰ ਸੁੰਦਰਤਾ ਨਾਲ ਵਰਣਨ ਕੀਤਾ ਗਿਆ ਹੈ। ਦਮੋਦਰ ਦੇ ਵਿੱਚ ਹੀਰ ਰਾਂਝੇ ਬਾਰੇ ਕੀ ਦਾਅਵਾ ਕਰਦਾ? ਉਹਨਾਂ ਦਾ ਉਹਨਾਂ ਦਾ ਇਹ ਦਾਅਵਾ ਸੀਗਾ ਵੀ ਉਹਨਾਂ ਨੇ ਹੀਰ ਰਾਂਝੇ ਦਾ ਜਿਹੜਾ ਇਹ ਘਟਨਾਵਾਂ ਨੇ, ਉਹਨਾਂ ਦਾ ਇਸ਼ਕ ਜਾਂ ਉਹਦੀ ਪ੍ਰੇਮ ਕਹਾਣੀ ਆਪਣੇ ਅੱਖੀਂ ਦੇਖੀ ਆ, ਵੀ ਮਤਲਬ ਇਹ ਉਦੋਂ ਦੇ ਟਾਈਮ ਦੇ ਹੀ ਸੀਗੇ ਹੀਰ ਰਾਂਝਾ।
ਪੰਜਾਬੀ ਕਿੱਸਾ ਕਾਵਿ ਦੇ ਮੋਢੀ ਪਿਤਾਮਾ ਕੌਣ ਨੇ? ਪੰਜਾਬੀ ਕਿੱਸਾ ਕਾਵਿ ਦੇ ਮੋਢੀ ਦਮੋਦਰ ਘਲਾਟੀ ਨੂੰ ਮੰਨਿਆ ਜਾਂਦਾ ਹੈ, ਅਕਬਰ ਦੇ ਜ਼ਮਾਨੇ ਸੀ। ਨਾਨਕ ਕਾਲ ਦੇ ਸਭ ਤੋਂ ਪਹਿਲੇ ਹੀਰ ਰਾਂਝੇ ਦਾ ਕਿੱਸਾ ਉਹਨਾਂ ਨੇ ਕਿੱਸਿਆਂ ਦਾ ਮੁੱਢ ਵੱਜਿਆ ਤੇ ਉਹ ਆਪਣੇ ਅੱਖੀਂ ਦੇਖਿਆ ਇਹ ਬਿਆਨ ਕਰਦੇ ਨੇ, ਝਾਗੀ ਬੋਲੀ 'ਚ ਲਿਖਿਆ ਹੈ। ਫਾਰਸੀ ਦਾ ਵੀ ਪ੍ਰਭਾਵ ਬਹੁਤ ਘੱਟ ਹੈ। ਇਹ ਦਵਈਏ ਛੰਦ ਦੀ ਵਰਤੋਂ ਕੀਤੀ ਗਈ ਹੈ, ਅਲੰਕਾਰ, ਘਰੇਲੂ ਸੁੰਦਰਤਾ, ਇਹ ਸਾਰਾ ਉਹੀ ਹੈ। ਇਸ ਦੇ ਕਿੱਸੇ ਦਾ ਅੰਤ ਦੁਖਾਂਤ ਸੁਖਾਂਤ ਵਿੱਚ ਹੁੰਦਾ ਹੈ, ਠੀਕ ਹੈ, ਦੁਖਾਂਤ ਜਿਹੜਾ ਸੁਖਾਂਤ ਦੇ ਵਿੱਚ ਹੁੰਦਾ, ਠੀਕ ਹੈ। ਪੀਲੂ ਦੀ ਰਚਨਾ ਦੀਆਂ ਵਿਸ਼ੇਸ਼ਤਾਵਾਂ, ਪੀਲੂ ਨੇ ਮਿਰਜ਼ਾ ਸਾਹਿਬਾ ਲਿਖਿਆ ਸੀ, ਦੁਖਾਂਤ ਕਿੱਸਾ ਸੱਦਾਂ ਵਿੱਚ ਲਿਖਿਆ ਗਿਆ, ਇਸ ਦੀ ਬੋਲੀ ਜਟਕੀ ਸੀਗੀ, ਫਾਰਸੀ ਦਾ ਪ੍ਰਭਾਵ ਨਾ ਮਾਤਰ ਸੀ, ਲੋਕਾਂ ਦੇ ਵਿੱਚ ਹਰਮਨ ਪਿਆਰਾ ਸੀ, ਸੰਕੇਤਕ ਤੇ ਸੁਝਾਊ ਸੀ। ਪੀਲੂ ਨੇ ਪੰਜਾਬੀ ਚ ਕਿਹੜਾ, ਇਹ ਮਿਰਜ਼ਾ ਸਾਹਿਬਾ ਹੀ ਇਹਨਾਂ ਦਾ ਮਸ਼ਹੂਰ ਹੋਇਆ ਸੀ ਤੇ ਦੁਖਾਂਤਕ ਸੀਗਾ ਅੰਤ। ਅਹਿਮਦ ਗੁੱਜਰ ਨੇ ਕਿਹੜਾ, ਇਹਨਾਂ ਨੇ ਹੀਰ ਰਾਂਝੇ ਦਾ ਕਿੱਸਾ ਲਿਖਿਆ ਸੀ। ਹਾਫਿਜ਼ ਬਰਖੁਰਦਾਰ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਇਹਨੇ ਕਾਫੀ ਲਿਖੇ ਨੇ, ਮਿਰਜ਼ਾ ਸਾਹਿਬਾ, ਯੂਸਫ ਜ਼ੁਲੇਖਾ, ਸੱਸੀ ਪੁੰਨੂ, ਇਹ ਤੇ ਫਾਰਸੀ ਸਾਹਿਤ ਤੋਂ ਲਏ ਸੀਗੇ ਬਹੁਤੇ ਇਹ, ਇਹਨਾਂ ਨੇ ਫਾਰਸੀ ਦਾ ਇਹਨਾਂ ਤੇ ਪ੍ਰਭਾਵ ਹੈ, ਠੀਕ ਹੈ, ਤਾਂ ਹੀ ਆਪਾਂ ਇਹ ਘੱਟ ਪੜ੍ਹਦੇ ਹਾਂ, ਫਾਰਸੀ ਦਾ ਪ੍ਰਭਾਵ ਜ਼ਿਆਦਾ ਲੱਗਦਾ ਹੈ ਨਾ, ਫਾਰਸੀ ਲੈਂਗੁਏਜ। ਅਠਾਰਵੀਂ ਉੱਨੀਵੀਂ ਸਦੀ ਵਿੱਚ ਕਿੱਸਾਕਾਰਾਂ ਦੇ ਨਾਮ ਹਾਸ਼ਮ ਸ਼ਾਹ ਹੋ ਗਏ, ਅਠਾਰਵੀਂ ਸਦੀ ਦੇ ਹੈਗੇ ਨੇ ਮੁਕਬਲ, ਹਾਮਦ ਤੇ ਵਾਰਿਸ ਸ਼ਾਹ। ਉੱਨੀਵੀਂ ਸਦੀ ਦੇ ਵਿੱਚ ਹੋ ਗਏ ਹਾਸ਼ਮ ਸ਼ਾਹ, ਅਹਿਮਦ ਯਾਰ ਤੇ ਫਜ਼ਲ ਫਜ਼ਲ ਸ਼ਾਹ, ਇਹਨਾਂ ਨੂੰ ਯਾਦ ਰੱਖਿਓ, ਭੁੱਲ ਜਾਓਗੇ। ਮੱਧਕਾਲ ਵਿੱਚ ਕਿੱਸਾ ਕਾਵਿ ਦਾ ਸੁਨਹਿਰੀ ਯੁੱਗ ਕਿਉਂ ਕਿਹਾ ਜਾਂਦਾ? ਮੱਧਕਾਲ ਦੇ ਵਿੱਚ ਵਾਰਿਸ ਸ਼ਾਹ ਨੇ ਹੀਰ ਰਚੀ ਸੀਗੀ ਨਾ, ਤੇ ਇਸ ਕਰਕੇ ਇਹਨੂੰ ਸੁਨਹਿਰੀ ਯੁੱਗ ਕਿਹਾ ਜਾਂਦਾ। ਫਿਰ ਇਸ ਤੋਂ ਬਾਅਦ ਬਹੁਤ ਸਾਰੇ ਕਿੱਸੇ ਲਿਖੇ ਗਏ, ਹੀਰ ਨੂੰ ਤਾਂ ਬਹੁਤ ਸਾਰਿਆਂ ਨੇ ਲਿਖਿਆ, ਬਾਕੀ ਕਿੱਸਿਆਂ ਨੂੰ ਵੀ। ਅਠਾਰਵੀਂ ਸਦੀ ਦੇ ਵਿੱਚ ਕਿੱਸਾਕਾਰਾਂ ਦੇ ਨਾਮ ਲਿਖੋ, ਉਹ ਆਪਾਂ ਪਹਿਲਾਂ ਵੀ ਪੜ੍ਹੇ ਸੀਗੇ, ਅਹਿਮਦ, ਮੁਕਬਲ, ਵਾਰਿਸ ਸ਼ਾਹ, ਹਾਮਦ ਪ੍ਰਸਿੱਧ ਕਵੀ ਸੀ। ਇਸ ਤੋਂ ਇਲਾਵਾ ਚਿਰਾਗ ਅਵਾਨ, ਆਡਤ, ਸਦੀਕ ਲਾਲੀ, ਸੁੰਦਰ ਦਾਸ, ਇਹ ਨੇ, ਠੀਕ ਹੈ। ਪੰਜਾਬੀ ਦੇ ਵਿੱਚ ਪੰਜ ਕਿੱਸਾਕਾਰਾਂ ਦੇ ਨਾਮ ਦੱਸੋ ਜਿਨ੍ਹਾਂ ਦੇ ਸਭ ਤੋਂ ਮਸ਼ਹੂਰ ਕਵੀ ਕਿਹੜਾ ਹੈ? ਹਾਮਦ, ਅਹਿਮਦ, ਮੁਕਬਲ, ਵਾਰਿਸ ਸ਼ਾਹ। ਸਭ ਤੋਂ ਜ਼ਿਆਦਾ ਵਾਰਿਸ ਸ਼ਾਹ ਜਿਹਦੀ ਹੀਰ ਮਸ਼ਹੂਰ ਹੋਈ ਆ। ਸਦੀਕ ਜਲਾਲੀ ਬਾਰੇ ਤੁਸੀਂ ਕੀ ਜਾਣਦੇ ਹੋ? ਇਹਨੂੰ ਲਾਲੀ ਵੀ ਕਹਿ ਦਿੰਦੇ ਆ। ਅਠਾਰਵੀਂ ਸਦੀ ਦੇ ਕਿੱਸਾਕਾਰ ਹੋਏ ਨੇ। ਇਹਨੇ ਯੂਸਫ ਜ਼ੁਲੇਖਾ ਜਿਹੜਾ ਲਿਖਿਆ ਸੀ ਨਾ ਕਿੱਸਾ, ਇਹ ਬਹੁਤ ਮਸ਼ਹੂਰ ਹੋਇਆ ਸੀ ਮੁਸਲਮਾਨੀ ਪਰੰਪਰਾ ਦੇ ਅਨੁਸਾਰ। ਤੇ ਵਾਰਿਸ ਸ਼ਾਹ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਵਾਰਿਸ ਸ਼ਾਹ ਦਾ ਜਨਮ ਪੈਂਤੀ ਚ ਜੰਡਿਆਲਾ ਖਾਂ ਸ਼ੇਖੂਪੁਰਾ ਚ ਪਾਕਿਸਤਾਨ ਚ ਹੋਇਆ। ਪਿਤਾ ਦਾ ਨਾਂ ਕੁਤਬ ਸ਼ਾਹ ਸੀਗਾ। ਅਹ ਸੈਯਦ ਵਾਰਿਸ ਸ਼ਾਹ ਦਾ ਜਨਮ ਤੇ ਮੌਤ ਪੈਂਤੀ ਦੇ ਵਿੱਚ ਜਨਮ ਤੇ ਪਚਾਨਵੇਂ ਚ ਮੌਤ ਹੁੰਦੀ ਹੈ। ਰਚਨਾ ਇਹਨਾਂ ਦੀ ਹੀਰ ਹੈ। ਅਹ ਚੁਰਟੇ ਚੁਰਟੜੀ ਨਾਮਾ ਵੀ ਇਹਨਾਂ ਨਾਲ ਜੋੜਿਆ ਜਾਂਦਾ ਹੈ। ਵਾਰਿਸ ਸ਼ਾਹ ਦਾ ਕਿੱਸਾ ਹੀਰ ਦੀਆਂ ਕੀ ਵਿਸ਼ੇਸ਼ਤਾ ਕਲਾ ਦੇ ਪੱਖ ਤੋਂ? ਠੀਕ ਹੈ, ਇਹ ਸਾਹਿਤਕ ਰਚਨਾ ਉੱਤਮ ਸਾਹਿਤਕ ਰਚਨਾ ਮੰਨੀ ਜਾਂਦੀ ਹੈ। ਪੰਜਾਬੀ ਜੀਵਨ ਦੀ ਉਦੋਂ ਦੀ ਸੱਭਿਆਚਾਰ ਦੀ ਜਿਉਂਦੀ ਜਾਗਦੀ ਤਸਵੀਰ ਕਿਹਾ ਜਾਂਦਾ। ਜੀਵਨ ਦੀਆਂ ਸਮੁੱਚੀਆਂ ਸੱਚਾਈਆਂ ਦਾ ਵਰਣਨ ਮਿਲਦਾ ਹੈ ਇਹਦੇ ਵਿੱਚ। ਤੇ ਵਾਰਿਸ ਸ਼ਾਹ ਦੇ ਕਿੱਸੇ ਦਾ ਅੰਤ ਕਿਹੋ ਜਿਹਾ ਸੀ? ਇਹਦੇ ਵਿੱਚ ਦੁਖਾਂਤਕ ਸੀਗਾ, ਹਨਾ। ਉੱਨੀਵੀਂ ਸਦੀ ਦੇ ਪਹਿਲੇ ਅੱਧ ਵਿੱਚ ਸਿੱਖ ਰਾਜ ਦੇ ਕਿੱਸਾਕਾਰਾਂ, ਉੱਨੀਵੀਂ ਸਦੀ ਜਦੋਂ ਪਹਿਲਾ ਅੱਧ ਸੀਗਾ, ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਚੱਲ ਰਿਹਾ, ਮਹਾਰਾਜਾ ਰਣਜੀਤ ਸਿੰਘ ਦੀ ਅਠਾਰਾਂ ਸੌ ਉਨਤਾਲੀ ਚ ਮੌਤ ਹੁੰਦੀ ਹੈ, ਉਦੋਂ ਦੇ ਟਾਈਮ ਦੇ। ਅਹਿਮਦ ਯਾਰ, ਹਾਸ਼ਮ, ਇਮਾਮ ਬਖਸ਼, ਤੇ ਕਾਦਰ ਯਾਰ। ਉੱਨੀਵੀਂ ਸਦੀ ਦੇ ਦੂਜੇ ਅੱਧ, ਮਤਲਬ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਤੱਕ, ਜਿਹਨੂੰ ਸੰਕ੍ਰਾਂਤੀ ਕਾਲ ਵੀ ਕਹਿ ਦਿੰਦੇ, ਜਿਹੜਾ ਪੰਦਰਾਂ ਅਠਾਰਾਂ ਸੌ ਪੰਜਾਹ ਤੱਕ ਦਾ ਕਾਲ ਆ, ਉਹਨੂੰ ਸਿੱਖ ਰਾਜ ਕਾਲ ਵੀ ਕਹਿ ਦਿੰਦੇ ਆਪਾਂ, ਠੀਕ ਹੈ। ਫਜ਼ਲ ਸ਼ਾਹ, ਮੁਹੰਮਦ ਬਖਸ਼ ਜਹਿਲਮੀ, ਕਿਸ਼ਨ ਸਿੰਘ ਆਰਿਫ, ਮੁਹੰਮਦ ਬੂਟਾ ਗੁਜਰਾਤੀ, ਠੀਕ ਹੈ, ਭਗਵਾਨ ਸਿੰਘ, ਸਾਧੂ ਸਦਾਰਾਮ, ਪੰਡਤ ਗੋਕੁਲ ਚੰਦ, ਮੌਲਵੀ ਅਬਦੁਲ ਸਤਾਰ ਆਦਿ ਸਾਰੇ ਨੇ। ਅਹਿਮਦ ਯਾਰ ਕਿਸ ਧਾਰਾ ਦਾ ਕਵੀ ਹੈ? ਇਸ ਰਚਨਾ ਦਾ ਅਹਿਮਦ ਯਾਰ ਕਿੱਸਾ ਕਾਵਿ ਧਾਰਾ ਦਾ ਕਵੀ ਹੈ। ਉਸਨੇ ਪੰਜਾਬੀ ਸਾਹਿਤ ਵਿੱਚ ਸਭ ਤੋਂ ਜ਼ਿਆਦਾ ਕਿੱਸੇ ਲਿਖੇ। ਇਹਨਾਂ ਦੀ ਗਿਣਤੀ ਲਗਭਗ ਚਾਲੀ ਹੈ। ਤਿੱਤਰ ਪਵਿੱਤਰ ਤੋਂ ਲੈ ਕੇ ਅਹਿਸਨੁਲ ਕਸ਼ਿਸ਼, ਜ਼ੁਲਫ ਜ਼ੁਲੇਖਾ ਤੱਕ ਕਿੱਸੇ ਲਿਖੇ ਨੇ, ਠੀਕ ਹੈ, ਤਿੱਤਰ ਪਿੱਤਰ ਤੋਂ ਲੈ ਕੇ। ਤੇ ਹੀਰ ਰਾਂਝਾ, ਸੱਸੀ ਪੁੰਨੂ, ਲੈਲਾ ਮਜਨੂ, ਬੀਬੀ ਰਾਜ ਬੀਬੀ, ਸੈਫਲ ਮਲੂਕ, ਜ਼ੁਲਫ ਜ਼ੁਲੇਖਾ, ਇਹਨਾਂ ਦੇ ਕਾਮਰੂਪ, ਚੰਦਨ ਵਦਨ, ਇਹ ਸਾਰੇ ਇਹਨਾਂ ਦੇ ਬਹੁਤ, ਇਹਨਾਂ ਨੇ ਮਤਲਬ ਕਿ ਸਭ ਤੋਂ ਜ਼ਿਆਦਾ ਇਹਨਾਂ ਦੀ ਗਿਣਤੀ ਆ ਚਾਲੀ ਕਿੱਸੇ ਨੇ ਆ। ਤਾਂ ਹੁਣ ਆਪਾਂ ਪੰਜ ਸੱਤ ਦੇ ਨਾਮ ਲਿਖੇ ਨੇ। ਅਹਿਮਦ ਯਾਰ ਨੂੰ ਕਿਸ ਗੁਣਾਤਮਕ ਪੱਖੋਂ ਜਾਣਿਆ ਜਾਂਦਾ? ਕਿਉਂਕਿ ਸਭ ਤੋਂ ਜ਼ਿਆਦਾ ਅਹਿਮਦ ਯਾਰ ਦਾ ਨਾਮ ਯਾਦ ਰੱਖਣਾ, ਕਿਉਂਕਿ ਸਭ ਤੋਂ ਜ਼ਿਆਦਾ ਕਿੱਸੇ ਲਿਖੇ ਨੇ ਚਾਲੀ। ਹਾਸ਼ਮ ਦਾ ਦੇਹਾਂਤ ਉੱਨੀ ਸੌ ਪੈਂਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਦੇਹਾਂਤ ਚੌਦਾਂ ਸੌ ਤਰਤਾਲੀ ਦੇ ਵਿੱਚ ਹੋਇਆ, ਜਦੋਂ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਸੀ ਉਦੋਂ ਦੇ ਨੇ। ਇਹਨਾਂ ਨੇ ਸੱਸੀ ਪੁੰਨੂ, ਹੀਰ ਰਾਂਝਾ ਲਿਖੀ ਹੈ। ਸੱਸੀ ਪੁੰਨੂ ਦਾ ਕਿੱਸਾ ਤਾਂ ਇਹਨਾਂ ਦਾ ਬਹੁਤ ਮਸ਼ਹੂਰ ਸੀਗਾ। ਮੀਆਂ ਇਮਾਮ ਬਖਸ਼, ਇਹਨਾਂ ਨੇ ਸ਼ਾਹ ਬਹਿਰਾਮ, ਕਿੱਸਾ ਲੈਲਾ ਮਜਨੂ, ਚੰਦਨ ਵਦਨ, ਕਿੱਸਾ ਗੁਲ ਸਨੋਵਰ ਇਹਨਾਂ ਦੀ ਰਚਨਾ ਕੀਤੀ ਹੈ। ਸ਼ਾਹ ਬਹਿਰਾਮ ਤਾਂ ਇਹਨਾਂ ਦਾ ਬਹੁਤ ਮਸ਼ਹੂਰ ਹੋਇਆ ਸੀਗਾ, ਮਤਲਬ ਕਿ ਐਦਾਂ ਦੇ ਚਿੱਤਰਨ ਪ੍ਰਭਾਵਸ਼ਾਲੀ ਕਰਨ ਦੇ ਵਿੱਚ ਤੇ ਬਿੰਬ ਰਚਨਾ ਦੇ ਵਿੱਚ ਬਹੁਤ ਮਸ਼ਹੂਰ ਸੀ। ਕਿੱਸਾ ਗੁਲ ਸਨੋਵਰ ਫਾਰਸੀ ਦਾ ਮਨਸਬੀ ਦਾ ਅਨੁਵਾਦ ਹੈ। ਬੋਲੀ ਠੇਠਤਾ ਵਿੱਚ ਮਤਲਬ ਅਸਲ ਵਰਗਾ ਹੀ ਸਵਾਦ ਹੈ, ਮਤਲਬ ਕਿ ਆਪਣੇ ਪੰਜਾਬੀ ਵਰਗਾ ਹੀ ਇੰਨੀ ਬੋਲੀ ਸੀਗੀ ਠੇਠ। ਕਾਦਰ ਯਾਰ ਦੀਆਂ ਰਚਨਾਵਾਂ ਵਿੱਚ ਪੂਰਨ ਭਗਤ ਆ ਗਏ। ਕਾਦਰ ਯਾਰ ਦਾ ਜਦੋਂ ਜਦੋਂ ਗੱਲ ਕਰਨੀ ਹੈ ਤਾਂ ਕਾਦਰ ਯਾਰ ਨੂੰ ਪੂਰਨ ਭਗਤ ਆ, ਰਾਜਾ ਰਸਾਲੂ ਬਾਰ ਇਹਨਾਂ ਨੇ ਲਿਖੀ ਆ, ਰਾਣੀ ਕੋਕਲਾ, ਰਾਣੀ ਕਿੱਸਾ ਸੋਹਣੀ ਮਹੀਵਾਲ, ਵੀਰ ਬਾਰ ਜਿਹੜੀ ਹਰੀ ਸਿੰਘ ਨਲੂਏ ਦੀ। ਤੇ ਕਿੱਸਾ ਜਿਹੜਾ ਪੂਰਨ ਭਗਤ ਦਾ ਤਾਂ ਇਹਨਾਂ ਦਾ ਬਹੁਤ ਹੀ ਜ਼ਿਆਦਾ ਫੇਮਸ ਹੋਇਆ ਸੀ। ਫਜ਼ਲ ਸ਼ਾਹ ਦਾ ਜਨਮ ਸਤਾਈ ਤੋਂ ਲੈ ਕੇ ਨੱਬੇ ਚ ਹੋਇਆ। ਫਜ਼ਲ ਸ਼ਾਹ ਦੀਆਂ ਆਹੀ ਸੋਹਣੀ ਮਹੀਵਾਲ, ਸੱਸੀ ਪੁੰਨੂ, ਹੀਰ ਰਾਂਝਾ, ਲੈਲਾ ਮਜਨੂੰ ਇਹ ਨੇ। ਭਗਵਾਨ ਸਿੰਘ ਦਾ ਇਹ ਬਿਆਲੀ ਤੋਂ ਲੈ ਕੇ ਮਤਲਬ ਕਿ ਉੱਨੀ ਸੌ ਦੋ ਤੱਕ, ਉੱਨੀਵੀਂ ਤੇ ਵੀਹਵੀਂ ਸਦੀ ਵੀ ਆ ਗਈ, ਹੁਣ ਸ਼ੁਰੂ ਹੋ ਗਈ। ਤੇ ਇਹਨਾਂ ਦਾ ਜਿਉਣਾ ਮੋੜ ਬਹੁਤ ਪ੍ਰਸਿੱਧ ਹੋਇਆ ਸੀਗਾ, ਠੀਕ ਹੈ। ਜਿਉਣਾ ਮੋੜ ਦਾ ਕਿੱਸਾ ਜਿਹੜਾ ਉਹ ਭਗਵਾਨ ਸਿੰਘ ਦਾ ਸੀਗਾ। ਇਹਦੇ ਨਾਲ ਹੀ ਦੋਹੜੇ, ਕਵਿਤ, ਚੌਪਈ, ਕੁੰਡਲੀਆਂ, ਸਵਈਏ, ਸੋਰਠਾ ਛੰਦ ਦੀ ਵਰਤੋਂ ਕੀਤੀ ਹੈ। ਮਲਵਈ ਤੇ ਬ੍ਰਜ ਭਾਸ਼ਾ ਦਾ ਅਸਰ ਵੀ ਲੱਗਦਾ। ਇਹਨਾਂ ਨੇ ਹੀਰ ਵੀ ਇੱਕ ਭਗਵਾਨ ਸਿੰਘ ਇੱਕ ਕਵੀਸ਼ਰ ਸੀਗੇ, ਹੀਰ, ਸੋਹਣੀ ਸਾਹਿਬਾ, ਜਿਉਣਾ ਮੋੜ ਕਿੱਸੇ ਲਿਖੇ ਇਹਨਾਂ ਨੇ। ਇਸ ਦੇ ਤੋਂ ਇਸ ਤੋਂ ਇਲਾਵਾ ਪੱਤਲ, ਜੰਝ, ਬਾਰਾਮਾਹ ਤੇ ਕੁਝ ਕਾਫੀਆਂ ਵੀ ਰਚਨਾ ਕੀਤੀ ਹੈ। ਸੋਹਣੀ ਮਹੀਵਾਲ ਦੇ ਕਿੱਸੇ ਨੂੰ ਕਿਹੜੇ ਸ਼ਾਹਕਾਰ ਮੰਨਿਆ ਜਾਂਦਾ? ਫਜ਼ਲ ਸ਼ਾਹ ਦੀ ਮੰਨਿਆ ਜਾਂਦਾ। ਭਗਵਾਨ ਸਿੰਘ ਨੇ ਸਭ ਤੋਂ ਪਹਿਲਾਂ ਮੌਲਿਕ ਕਿੱਸਾ ਕਿਹੜਾ? ਜਿਉਣਾ ਮੋੜ। ਮੀਆਂ ਬਖਸ਼ ਨੇ ਕਿਹੜੇ ਕਿਹੜੇ ਕਿੱਸੇ ਲਿਖੇ ਨੇ? ਉਹਨਾਂ ਦੇ ਸ਼ੀਰੀ ਫਰਹਾਦ ਦੇਖੋ, ਅਹ ਪੂਰਨ ਭਗਤ, ਭਰਥਰੀ ਹਰੀ, ਰਾਜਾ ਰਸਾਲੂ, ਹਨਾ, ਬੂਟਾ ਮੁਹੰਮਦ ਗੁਜਰਾਤੀ ਦੇ ਕਿਹੜੇ ਕਿਹੜੇ ਨੇ? ਇਹਨਾਂ ਦੀ ਸ਼ੀਰੀ ਪੰਜ ਗੰਜ, ਬੰਦਨ ਚੋ ਚੰਦਨ ਬਦਨ, ਇਹ ਇਹਨਾਂ ਦੀਆਂ ਰਚਨਾਵਾਂ ਨੇ। ਤੇ ਮੱਧਕਾਲ ਦੇ ਵਿੱਚ ਜਿਹੜੇ ਕਿੱਸੇ ਵਾਲੇ ਨੇ ਉਹਨਾਂ ਦੇ ਵਿੱਚ ਕਿਹਨਾਂ ਕਿਹਨਾਂ ਪ੍ਰੀਤ ਕਹਾਣੀਆਂ ਨੂੰ ਮੁੱਖ ਰੱਖ ਕੇ ਕਿੱਸੇ ਲਿਖੇ ਗਏ ਨੇ? ਤੇ ਹੁਣ ਆਪਾਂ ਨੂੰ ਪਤਾ ਹੀ ਆ, ਹੀਰ ਰਾਂਝਾ ਹੋ ਗਿਆ, ਸੋਹਣੀ ਮਹੀਵਾਲ, ਲੈਲਾ ਮਜਨੂ, ਸੱਸੀ ਪੁੰਨੂ, ਇਹ ਨੇ ਜ਼ਿਆਦਾਤਰ ਮੇਨ। ਸੋ ਇਹ ਸੀਗੇ ਰਾਜੇ ਅੱਜ ਦੇ ਆਪਣੇ ਕੁਝ ਸਵਾਲ ਜਿਹੜੇ ਆਪਾਂ ਕੀਤੇ ਨੇ। ਸੋ I hope ਤੁਹਾਨੂੰ ਸਾਰਾ ਕਲੀਅਰ ਹੋ ਗਿਆ ਹੋਊਗਾ। ਇਹਨਾਂ ਨੂੰ ਤੁਸੀਂ ਪੜ੍ਹ ਲਿਓ, ਕੋਈ ਸ਼ਾਰਟ ਵਿੱਚ ਆ ਸਕਦੇ ਨੇ ਤੁਹਾਨੂੰ, ਜਿਹੜੇ ਦੋ ਦੋ ਨੰਬਰ ਦੇ ਸਵਾਲ ਨੇ ਉਹਨਾਂ 'ਚ ਵੀ, ਜਿਹੜੇ ਪੰਜ ਪੰਜ ਨੰਬਰ ਦੇ ਨੇ ਉਹਨਾਂ 'ਚ ਵੀ, ਠੀਕ ਹੈ, ਉਹਨਾਂ 'ਚੋਂ ਇਹ ਆਉਣਗੇ, ਦੋ 'ਚ ਵੀ ਤੇ ਪੰਜ 'ਚ ਵੀ। ਬਾਕੀ ਸਾਹਿਤ ਤੇ ਸਮਾਜ ਤੇ ਉਹ ਵਾਲੀਆਂ ਤੇ ਉਪਭਾਸ਼ਾਵਾਂ ਵਾਲਾ ਕੁਐਸਚਨ ਆਪਾਂ ਫਿਰ ਕੱਲ ਵਾਲੀ ਕਲਾਸ ਦੇ ਵਿੱਚ ਕਰਾਂਗੇ। ਸੋ ਅੱਜ ਦੀ ਕਲਾਸ ਲਈ thank you. Class ਨੂੰ ਲਾਈਕ ਸ਼ੇਅਰ ਕਰਕੇ ਔਰ ਆਪਣਾ ਜਿਹੜੇ ਹੈਗੇ ਨੇ ਉਹ ਕਮੈਂਟ ਕਰਨਾ ਨਾ ਭੁੱਲਿਆ ਕਰੋ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਔਰ ਡਿਸਕ੍ਰਿਪਸ਼ਨ ਦੇ ਵਿੱਚ ਜਿਹੜੀ ਹੈ ਤੁਹਾਨੂੰ ਸਾਰੇ ਨੋਟਸ ਵਗੈਰਾ ਮਿਲ ਜਾਣਗੇ ਐਪ ਨੂੰ ਡਾਊਨਲੋਡ ਕਰਕੇ। ਸੋ ਅੱਜ ਦੀ ਕਲਾਸ ਲਈ thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।